ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਤੇ। ਅੱਜ ਆਪਾਂ ਜਿਹੜਾ ਕੁੜਤਾ ਪਜਾਮਾ ਲੈ ਕੇ ਆਏ ਹਾਂ, ਛੋਟੇ ਪਣੇ ਦਾ ਕੱਪੜਾ, ਇਹ 5 ਮੀਟਰ ਕੱਪੜਾ, ਨੀਚੇ ਘੇਰ ਚੌਰਸ, ਉੱਪਰ ਆਪਾਂ ਇਹਦੇ ਕਾਲਰ ਲਾਉਣਾ। ਇੱਕ ਵਾਰੀ ਤੁਹਾਨੂੰ ਮੈਂ ਨਾਪ ਨਿਗਾਹ ਥਣੀ ਕਰਾ ਦਿਆਂ ਹਨਾ। ਜਿਹੜੀ ਕੁੜਤੇ ਲੰਬਾਈ ਹੈਗੀ ਉਹ 39.5 ਆ, ਬਾਂਹ 23 ਆ, ਤੀਰਾ 17, ਛਾਤੀ ਹੈਗੀ ਜਿਹੜੀ ਇਹਦੀ ਛਾਤੀ ਉਹ 37.5 ਆ, ਪੂਰੇ ਬੰਦੇ ਦਾ ਨਾਪ ਲੈਤਾ ਹੋਇਆ ਬੋਡੀ ਤੋਂ। ਕਮਰ ਹੈਗੀ 41.5 ਤੇ ਹਿੱਪ ਹੈਗੀ 42.5, ਫਰੰਟ ਹੈਗਾ 8 ਤੇ ਗੀਜਾ ਲਾਉਣਾ ਆਪਾਂ 1, ਗਲਾ ਹੈਗਾ 16, ਕੂਹਣੀ ਹੈਗੀ 13.5 ਤੇ ਜਿਹੜਾ ਢਿੱਡ ਆਪਾਂ ਪੇਟ ਕਹਿੰਦੇ ਉਹ 38.5 ਆ। ਦੇਖੋ, ਜੇ ਤੁਸੀਂ ਸਹੀ ਫਿਟਿੰਗ ਚਾਹੁੰਦੇ 38.5 ਪੇਟ ਆ, 42.5 ਤਿਆਰ ਚਾਹੀਦਾ ਆਪਾਂ ਨੂੰ, ਫਿਰ ਤੁਹਾਡੀ ਫਿਟਿੰਗ ਸਹੀ ਆਊਗੀ, ਨਾ ਖੁੱਲ੍ਹਾ ਨਾ ਭੀੜਾ। ਇਹ ਭਰਾ ਥੋੜ੍ਹੇ ਟਾਈਟ ਕੱਪੜੇ ਪਾਉਂਦੇ ਨੇ, ਆਪਣੀ ਮਰਜ਼ੀ ਨਾਲ 41.5 ਕਰਾਤਾ। ਆਹ ਚੀਜ਼ ਢਿੱਡ ਜ਼ਰੂਰ ਲਿਖਿਆ ਕਰੋ, ਆਹ ਪੇਟ ਲਿਖਿਆ ਨਾ, ਪੇਟ ਮੈਂ ਇਹਦੇ ਵਿਚਾਲੇ ਤਾਂ ਨਹੀਂ ਲਿਖਦਾ, ਫਿਰ ਵਿੱਚ ਹੀ ਸਾਰਾ ਕੁਝ ਹੋ ਜਾਂਦਾ। ਪੇਟ ਦੀ ਆਪਸ਼ਨ ਆਪਣੇ ਕੋਲੇ ਹੁੰਦੀ ਆ, ਉਹ ਮੈਂ ਕਟਵਾਤੀ ਸੀ ਇੱਥੇ। ਫਿਰ ਪਜਾਮੇ ਦੀ ਲੰਬਾਈ ਹੈਗੀ ਉਹ 35.5 ਆ। ਲੱਕ ਜਿਹੜਾ ਆਪਾਂ ਕਮਰ ਕਹਿੰਦੇ ਆ, ਜਿੱਥੇ ਪੈਂਟ ਬੰਨ੍ਹਦੇ ਉਹ 36 ਆ, ਮੂਹਰੀ 16 ਸਾਢੇ ਤੇ ਪੱਟ 26.5 ਆ। ਡਬਲ ਪਾਕਟ ਵਾਲਾ ਕੁੜਤਾ, ਜਾਣੀ ਕਿ ਉੱਤੇ ਦੋ ਜੇਬਾਂ ਲਾਉਣੀਆਂ ਆਪਾਂ ਨੇ, ਪਠਾਨੀ ਸੂਟ ਹੈਗਾ, ਪਜਾਮੇ ਦੇ ਇਲਾਸਟਿਕ ਆ ਤੇ ਨਾਲ ਪਜਾਮੇ ਜੇਬਾਂ 2 ਤੇ 4 5 6 ਜੇਬਾਂ ਜਾਣੀ ਸਾਰੀਆਂ, ਇਹ ਪਠਾਨੀ ਸੂਟ ਹੀ ਹੈਗਾ। ਆ ਜੋ ਆਪਾਂ ਕੱਟਦੇ ਹਾਂ ਕਟਾਈ ਇਹਦੀ ਹਨਾ। ਜਿਹੜਾ ਆਪਾਂ ਨੇ ਘੇਰ ਪਾਉਣਾ ਕੁੜਤੇ ਦਾ, ਉਹ ਛਾਤੀ ਦੇ ਹਿਸਾਬ ਨਾਲ ਪਾਉਣਾ ਹੁੰਦਾ ਹੈਗਾ, ਵੀ ਕਿਸੇ ਨੂੰ ਕਨਫਿਊਜ਼ਨ ਨਾ ਹੋਵੇ ਨਾ। ਛਾਤੀ ਦੇ ਵਿੱਚ ਤੁਸੀਂ 8 ਇੰਚ ਪਾ ਦੇ, ਮੰਨ ਕੇ ਚੱਲੋ ਇਹਦੀ ਛਾਤੀ ਹੈਗੀ 38, ਤਾਂ ਤੁਸੀਂ 38 ਦੇ ਵਿੱਚ ਜਦੋਂ 8 ਪਾਉਂਗੇ ਤਾਂ 38 ਦਾ ਨਿਕਲ ਕੇ ਆ ਗਿਆ 38 ਦੇ 40 ਤੇ 6 46 23, ਪਰ ਆਪਾਂ ਇਹਨੂੰ 2.75 ਤਾਂ ਪਾਵਾਂਗੇ, ਇਹ 37.5 ਆ। 8 ਇੰਚ ਪਾਉਣ ਤੋਂ ਬਾਅਦ ਕੋਈ ਹੋਰ ਮਾਰਜਨ ਨਹੀਂ ਆਪਾਂ ਪਾਉਣਾ, ਕੰਨੀ ਕੱਢਣੀ ਪਹਿਲਾਂ ਤਾਂ ਹਨਾ। ਜਦੋਂ ਆਪਾਂ ਨੇ 8 ਇੰਚ ਹੀ ਪਾ ਲਿਆ ਹਨਾ, ਫਿਰ ਇਹਦੇ ਵਿੱਚ ਕੋਈ ਇਹ ਨਹੀਂ ਹੈ ਤੁਸੀਂ ਸਲਾਂਗਾਂ ਦਾ ਵੱਖਰਾ ਪਾਉਣਾ। ਇਹ ਜੀ ਗੱਲ ਦਾ ਭੈਣਾਂ ਵੀ ਤੇ ਜਿਹੜੇ ਮੇਰੇ ਕਈ ਭਰਾ ਪੁਰਾਣੇ ਸਿੱਖਿਆ ਕੰਮ ਹਨਾ, ਇਹ ਕਾਟਾਂ ਜਿਹੜੀਆਂ ਬਿਲਕੁਲ ਨਵੀਆਂ, ਉਹ ਧਿਆਨ ਰੱਖਣਾ ਵੀ ਕਈ ਵਾਰੀ ਫੋਨ ਕਰਦੇ ਰਹਿੰਦੇ ਵੀ ਇਹਦੇ ਵਿੱਚ ਹੋਰ ਵੀ ਪਾਉਣਾ ਮਾਰਜਨ, ਇਹ 'ਚ ਹੋਰ ਕੋਈ ਮਾਰਜਨ ਨਹੀਂ ਪਾਉਣਾ। ਬਾਕੀ ਕਿਸੇ ਚੀਜ਼ ਦੀ ਸਮਝ ਨਹੀਂ ਆਉਂਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਦੇਖਣਾ ਆਪਾਂ ਖਾਸ ਖਿਆਲ ਰੱਖਣਾ। ਦੇਖੋ ਗਲਤੀ ਆਪਾਂ ਕਿੱਥੇ ਕਰਦੇ ਹਾਂ, ਮੰਨ ਕੇ ਚਲੋ ਮੈਨੂੰ ਐ ਮੋੜ ਕੇ ਹਿੱਪ ਦਾ ਨਿਸ਼ਾਨ ਲਾਉਂਦੇ ਨਾਲ ਦੇ ਗਲਾਈ ਪਾਉਣ ਦਾ, ਕੁੜਤਾ ਆਪਣਾ ਨਾਲ ਦੀ ਨਾਲ ਹੋ ਜਾਂਦਾ ਖਰਾਬ। ਆਪਾਂ ਰੱਖਣਾ ਘੇਰ ਚੌਰਸਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਸੀਗਾ, ਯਾਦ ਰੱਖਣਾ, ਦਿਮਾਗ ਖੋਲ੍ਹ ਕੇ ਰੱਖਣਾ ਜਦੋਂ ਕੰਮ ਕੱਟਣਾ। ਇਹ ਨਹੀਂ ਹੈ ਵੀ ਫੋਨ ਵੀ ਚਲਾਈ ਜਾਓ ਤੇ ਕੰਮ ਵੀ ਕੱਟੀ ਜਾਓ ਜਾਂ ਗੱਲਾਂ ਵੀ ਕਰੀ ਜਾਓ ਤੇ ਕੰਮ ਵੀ, ਇਹ ਕੰਮ ਨਹੀਂ ਚੱਲਦਾ। ਜਦੋਂ ਕੰਮ ਕੱਟਣਾ ਤਾਂ 100% ਹਾਜ਼ਰ ਹੋ ਕੇ ਕੰਮ ਨੂੰ ਕੱਟਿਆ ਕਰੋ। ਜੇ ਕੋਈ ਲੜ ਮੈਲਾ ਤਾਂ ਉਹਨੂੰ ਬਾਹਰਲੇ ਪਾਸੇ ਕੱਢ ਲਿਆ ਕਰੋ, ਠੀਕ ਆ। ਥੋੜ੍ਹੀ ਜਾਣੀ ਆਪਦੀ ਜ਼ਿੰਮੇਵਾਰੀ ਸਮਝਿਆ ਕਰੋ ਵੀ ਜੇ ਅਗਲਾ ਕੱਪੜਾ ਮੈਲਾ ਲਿਆ ਤਾਂ ਘੱਟੋ ਘੱਟ ਸਾਫ਼ ਪਾਸਾ ਉਹਨੂੰ ਸਿੱਧੇ ਪਾਸੇ ਦਿਖਾ ਦਿਓ, ਮੈਲਾ ਪਾਸਾ ਪੁੱਠੇ ਪਾਸੇ ਕਰ ਦਿਆ ਕਰੋ। ਲਓ ਜੀ, ਹੁਣ ਆਪਾਂ ਇਹਦੇ ਕਰੀਬ ਲਾਵਾਂਗੇ ਵਿਚਾਲੇ ਇਸ ਤਰ੍ਹਾਂ।
ਬਿਲਕੁਲ ਧਿਆਨ ਨਾਲ ਦੇਖਿਓ, ਇਹ ਤੁਸੀਂ ਭਾਵੇਂ ਇਹਦੇ ਬੈਨ ਵੀ ਲਾ ਸਕਦੇ ਹੋ ਤੇ ਭਾਵੇਂ ਕਾਲਰ। ਮੈਂ ਇਹਨੂੰ ਕਾਟ ਹੀ ਇਹੋ ਜਿਹੀ ਕੱਟੂੰਗਾ, ਦੋਨੇ ਚੀਜ਼ਾਂ ਤੁਸੀਂ ਕਰ ਸਕਦੇ ਹੋ, ਪਰ ਇਸ ਭਰਾ ਨੇ ਕਾਲਰ ਲਵਾਉਣਾ, ਘੇਰਾ ਚੌਰਸ ਕਰਾਉਣਾ, ਹਨਾ, ਵਿਆਹ ਵਾਲਾ ਇਹਦਾ ਸੂਟ ਹੈਗਾ। ਲਓ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਸੈੱਟ ਕਰ ਲੈਣਾ। ਬਿਲਕੁਲ ਧਿਆਨ ਨਾਲ ਦੇਖਿਓ, ਕੁੰਡਾ ਆਪਾਂ ਥੱਲੇ ਰੱਖਾਂਗੇ, ਆਹ ਪਾਸਾ ਜਿਹੜਾ ਇਹਨੂੰ ਉੱਪਰ ਲੈ ਜਾਣਾ। ਇੱਕ ਵਾਰੀ ਆਪਾਂ ਇਹਨੂੰ ਸੈੱਟ ਕਰ ਲਈਏ ਤੇ ਇਸ ਤਰ੍ਹਾਂ, ਠੀਕ ਹੈ ਜੀ। ਹਾਂ, ਪ੍ਰੈਸ ਦਾ ਧਿਆਨ ਰੱਖਣਾ ਵੀ ਜ਼ਿਆਦਾ ਗਰਮ ਨਾ ਹੋਏ। ਕਈ ਕੱਪੜੇ ਇਸ ਤਰ੍ਹਾਂ ਦੇ ਆਉਂਦੇ ਹੈਗੇ ਵੀ ਪ੍ਰੈਸ ਮਾਰਨਾ ਸੁੰਗੜ ਜਾਂਦੇ ਆ, ਫਿਰ ਉਹ ਚੀਜ਼ ਲੋਟ ਨਹੀਂ ਹੁੰਦੀ, ਇਕੱਠਾਇਆ ਹੋ ਜਾਂਦਾ ਹੈ, ਠੀਕ ਹੈ। ਪਹਿਲਾਂ ਹੀ ਤਾਂ ਕਰਕੇ ਧਿਆਨ ਰੱਖਿਆ ਕਰੋ, ਮੈਂ ਹਰ ਇੱਕ ਵੀਡੀਓ ਦੇ ਵਿੱਚ ਹੀ ਕਹਿਣਾ ਜਦੋਂ ਪ੍ਰੈਸ ਲਾਉਣੀ ਹੈ ਧਿਆਨ ਰੱਖਣਾ। ਆਹ ਪਾਸਾ ਆਪਾਂ ਨੇ ਉੱਪਰ ਲੈ ਜਾਣਾ ਇਸ ਤਰ੍ਹਾਂ, ਸਾਰੇ ਵਾਲ ਛਾਲ ਕੱਢ ਲੈਣੇ ਆ। ਇੱਕ ਵਾਰੀ ਪ੍ਰੈਸ ਥੋੜ੍ਹੀ ਗਰਮ ਕਰ ਲਈਏ, ਠੰਡੀ ਹੈ ਥੋੜ੍ਹੀ ਪ੍ਰੈਸ। ਜਦੋਂ ਵੀ ਕੰਮ ਆਪਾਂ ਕੱਟਣਾ ਪ੍ਰੈਸ ਕੋਲੇ ਲਾ ਕੇ ਰੱਖਿਆ ਕਰੋ ਗਰਮ। ਲਓ ਜੀ, ਕਿਸੇ ਚੀਜ਼ ਦੀ ਨਹੀਂ ਸਮਝ ਲੱਗਦੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ। ਜਿਹੜੇ ਮੇਰੇ ਭਰਾ ਜਾਂ ਭੈਣਾਂ ਨਵੇਂ ਆ ਚੈਨਲ 'ਤੇ, ਬਿਲਕੁਲ ਨਵੇਂ ਨਵੇਂ ਹੀ ਹਨਾ, ਜਿਹਨਾਂ ਕੋਲ ਅੱਜ ਹੀ ਵੀਡੀਓ ਆਈ ਆ, ਉਹ ਚੈਨਲ ਨੂੰ ਨਾ ਸਬਸਕ੍ਰਾਈਬ ਕਰ ਲਓ। ਜਾਂ ਆਪਦੇ ਜਿਹੜੇ ਜਵਾਕ ਹੁਣ ਜੇ ਕੋਈ ਮੇਰੀ ਮਾਤਾ ਦੀ ਉਮਰ ਦੀ ਵੇਂਹਦੀ ਨਹੀਂ ਕਰਨਾ ਆਉਂਦਾ ਸਬਸਕ੍ਰਾਈਬ ਹਨਾ, ਤਾਂ ਜਵਾਕਾਂ ਨੂੰ ਕਹਿ ਕੇ ਕਰਵਾ ਲਿਆ ਕਰੋ ਵੀ ਘੰਟੀ ਜਿਹੀ ਵਜਾ ਦੇ ਤੇ ਇਹਨੂੰ ਰੋਜ਼ ਵੀਡੀਓ ਆਉਣ ਲਾ ਦੇ ਮੇਰੇ ਫੋਨ 'ਤੇ। ਕਿਉਂ ਮੈਂ ਹਰ ਰੋਜ਼ ਇੱਕ ਦੋ ਇੱਕ ਦੋ ਵੀਡੀਓ ਪਾਉਂਦਾ ਰਹਿੰਦਾ ਆਪਣੇ ਦੋ ਚੈਨਲ ਆ, ਇੱਕ ਤਾਂ ਆਹੀ ਆ ਜਿਹੜਾ ਤੁਸੀਂ ਦੇਖੀ ਜਾਂਦੇ ਹੋ, ਇੱਕ ਗਿੱਲ ਡਰੈਸ ਡਿਜ਼ਾਈਨਰ ਵਾਲਾ ਹਨਾ, ਦੋਨੇ ਸਬਸਕ੍ਰਾਈਬ ਕਰ ਲਿਓ। ਭਾਵੇਂ ਤਾਂ ਇਸ ਫੋਨ 'ਤੇ ਤੁਸੀਂ WhatsApp 'ਤੇ ਜਾ ਕੇ ਆਪਦਾ ਭੇਜ ਦਿਓ ਹਾਏ ਵਗੈਰਾ ਹਨਾ, ਭਾਵੇਂ ਦੂਸਰੇ 'ਤੇ ਮੈਂ ਤੁਹਾਨੂੰ ਲਿੰਕ ਭੇਜ ਦੂੰ ਦੋਨਾਂ ਦੇ। ਬਾਕੀ ਜਿਹੜੇ ਕੋਈ ਚੀਜ਼ ਦੀ ਨਹੀਂ ਸਮਝ ਆਉਂਦੀ ਉਹ ਤੁਸੀਂ YouTube ਵਾਲੇ ਚੈਨਲ 'ਚ ਹੀ ਕਰਨੇ ਆ ਕਮੈਂਟ ਵਗੈਰਾ ਹਨਾ। ਜੇ ਵੀਡੀਓ ਵਧੀਆ ਲੱਗਦੀ ਤਾਂ ਵੀ, ਜੇ ਸਮਝ ਨਹੀਂ ਆਉਂਦੀ ਤਾਂ ਵੀ ਹਨਾ, ਉਹ 'ਤੇ ਨਹੀਂ ਕਰਨੇ ਗੇ। ਉਹ ਮੈਂ ਬਹੁਤ ਘੱਟ ਚੱਕਦਾ ਫੋਨ, ਤੁਹਾਨੂੰ ਮੈਂ ਹਰ ਇੱਕ ਵੀਡੀਓ 'ਚ ਦੱਸ ਦਿੰਦਾ ਵੀ ਮੈਂ ਬਹੁਤ ਘੱਟ ਚਲਾਉਣਾ ਆਨਸਰ ਦੇ ਨੂੰ, ਠੀਕ ਆ। ਆਹ ਲਓ ਨਿਸ਼ਾਨ ਤੁਹਾਨੂੰ ਇੱਕ ਵਾਰੀ ਨਿਗਾਹ ਥਾਣੀ ਕਰਾ ਦਿੰਦਾ, ਜੇ ਮੋਢੇ ਡਿੱਗਦੇ ਹੋਣ ਨਾ ਫਿਰ 2.5 ਇੰਚ ਪਾ ਦਿਆ ਕਰੋ ਚੁੱਪ ਕਰਕੇ। ਆ ਲਓ ਆਪਾਂ 2.25.1 ਪਾਇਆ ਹੋਇਆ ਇਹਨੂੰ ਇੱਥੋਂ। ਹੁਣ ਆਪਾਂ ਲਗਾਵਾਂਗੇ ਨਿਸ਼ਾਨ ਤੀਰੇ ਦਾ। ਤੀਰਾ ਹੈਗਾ ਇਸ ਭਰਾ ਦਾ 17 ਇੰਚ, ਯਾਨੀ ਕਿ ਇੰਨਾ। ਆਪਾਂ ਕਿੰਨਾ ਰੱਖਾਂਗੇ, 17 ਤੋਂ ਵੀ ਹੋਰ ਘੱਟ ਰੱਖ ਲਾ ਲਓ, ਠੀਕ ਆ। ਇਹ ਸਮਝ ਨਾ ਆਈ ਪੁੱਛੋਗੇ ਵੀ ਕਿਉਂ 17.5, 17 ਦਾ ਸੀਗਾ ਆਪਾਂ 18 ਪਾਉਣਾ ਸੀ, ਇਹ ਮੈਂ ਤੁਹਾਨੂੰ ਦੱਸ ਦੂੰਗਾ ਵੀ ਇਸੇ ਵੀਡੀਓ ਦੇ ਵਿੱਚ ਵਿੱਚ ਹੀ, ਠੀਕ ਆ। ਕਲਰ ਇਹਦਾ ਹੈਗਾ 16 ਇੰਚ, ਆਪਾਂ ਇੱਥੋਂ ਰੱਖਾਂਗੇ 2.5 ਸਾਈਡ ਨੂੰ, ਨੀਚੇ ਨੂੰ 2.75। ਚਲੋ ਆਪਾਂ ਕਰ ਲਿਆ 2.75। ਹੁਣ ਆ ਗਿਆ ਫਰੰਟ। ਫਰੰਟ ਆਪਾਂ ਮਿਲਣਾ ਹੀ ਹੁੰਦਾ ਆਪਾਂ ਨੇ। ਆ ਲਓ ਆਪਾਂ ਆ ਗਿਆ ਫਰੰਟ। ਜੇ ਕਿ ਨਹੀਂ ਪਤਾ ਲੱਗਦਾ ਵੀਡੀਓ ਤੇ ਨਵੇਂ ਆ, ਇਹਨੂੰ ਫਰੰਟ ਕਹਿ ਦਿੰਦੇ ਆਪਾਂ ਹਨਾ। ਪੂਰਾ ਮੈਂ ਬਰੀਕੀ ਦੇ ਨਾਲ ਸਮਝਾਉਣਾ ਹੁੰਦਾ, ਫਿਰ ਵੀ ਜੇ ਕਿਸੇ ਭਰਾ ਨੂੰ ਨਹੀਂ ਸਮਝ ਆਉਂਦੀ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ। ਜੇ ਆਉਂਦੀ ਆ ਤਾਂ ਵੀ ਬਣਦਾ ਧੰਨਵਾਦ ਕਰਿਆ ਕਰੋ, ਤਾਂ ਕਿ ਮੇਰਾ ਵੀ ਹੌਸਲਾ ਵੱਧਦਾ ਵੀ ਹਾਂ ਭੈਣਾਂ ਤੇ ਭਰਾ ਵੀਡੀਓ ਧਿਆਨ ਦੇ ਨਾਲ ਵੇਖਦੇ ਆ।
ਮੈਂ ਬਹੁਤ ਵਾਰੀ ਵੇਖਿਆ ਵੀ ਤੁਹਾਡੇ ਤੋਂ ਬਰੀਕੀ ਨੁਕਸ ਨਹੀਂ ਫੜੇ ਜਾਂਦੇ, ਜਿਹੜੇ ਮੈਨੂੰ ਪਤਾ ਲੱਗ ਜਾਂਦਾ ਵੀ ਇੱਥੇ ਮੇਰੇ ਤੋਂ ਮਿਸਟੇਕ ਹੋ ਗਈ। ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਜ਼ਰੂਰ ਕਮੈਂਟ ਕਰਿਆ ਕਰੋ ਵੀ ਇੱਥੇ ਬਈ ਆਹ ਚੀਜ਼ ਆਪਣੀ ਰਹਿ ਗਈ ਸੀ ਨਿਸ਼ਾਨ ਲਾਉਣ ਵਾਲਾ ਨਾ। ਹੁਣ ਆਪਾਂ ਇੱਥੋਂ ਨਿਸ਼ਾਨ ਲਗਾਵਾਂਗੇ 15 ਤੇ, ਨਾ ਹੀ ਇਹ ਬੰਦਾ ਬਾਹਲਾ ਲੰਮਾ ਨਾ ਮਧਰਾ। 15, ਫਿਰ 12, ਫਿਰ 5, ਠੀਕ ਆ। ਬਿਲਕੁਲ ਸੌਖਾ ਜਿਹਾ ਫਾਰਮੂਲਾ। ਹੁਣ ਆਪਾਂ ਇਹਦਾ ਹਿੱਪ ਦਾ ਨਿਸ਼ਾਨ ਲਗਾਵਾਂਗੇ। ਹਿੱਪ ਹੈਗੀ 42.5, 43.5, 44। ਇਹ ਆ ਲਓ, ਬਾਹਲਾ ਖੁੱਲ੍ਹਾ ਨਹੀਂ ਰੱਖਣਾ ਆਪਾਂ ਹਿੱਪ ਨੂੰ, ਧਿਆਨ ਰੱਖਣਾ ਇੱਥੇ। ਕਮਰ ਦਾ ਵੀ ਧਿਆਨ ਰੱਖਣਾ। ਕਮਰ ਹੈਗੀ ਆ 41.5, ਆਪਾਂ ਰੱਖਾਂਗੇ 42.5 ਬਸ। ਗੀਜੇ 'ਚ ਜਿੰਨਾ ਕੁ ਦਬਾਓ ਉਨਾ ਕੁ ਰੱਖਣਾ, ਠੀਕ ਆ। ਲਓ ਜੀ, ਹੁਣ ਮੈਂ ਇੱਥੋਂ ਵੀ ਨਿਸ਼ਾਨ ਲਾ ਲਾਂ ਇੱਕ ਵਾਰੀ, ਫਿਰ ਆਪਾਂ ਇੱਕ ਵਾਰੀ ਕੈਂਚੀ ਫੇਰ ਦਾਂਗੇ ਇਹਦੇ 'ਚ। ਲੰਬਾਈ ਹੈਗੀ 39.5, ਆਪਾਂ ਰੱਖਾਂਗੇ 40, ਠੀਕ ਆ। ਇੱਥੋਂ ਆਪਾਂ ਜਿਹੜਾ ਨਿਸ਼ਾਨ ਲਾਉਣਾ ਉਹ ਫੱਟੀ ਧਰ ਲਿਆ ਕਰੋ ਇਸ ਤਰ੍ਹਾਂ ਬਿਲਕੁਲ ਧਿਆਨ ਦੇ ਨਾਲ। ਲਓ ਜੀ, ਇਹਦੇ ਨਾਲ ਮੇਲ ਲਿਆ। ਇੱਥੋਂ ਹੁਣ ਆਪਾਂ ਫੱਟੀ ਜ਼ਰੂਰ ਲਾ ਕੇ ਕੱਟਣਾ। ਇੰਨੀ ਕੁ ਸ਼ੇਪ ਵਾਲੀ ਫੱਟੀ ਲੈ ਲਿਆ ਕਰੋ, ਬਾਹਲੀ ਸ਼ੇਪ ਵਾਲੀ ਵੀ ਨਹੀਂ ਲਿਆ ਕਰੋ, ਬਾਹਲੀ ਥੋੜ੍ਹੀ ਵਾਲੀ। ਮੈਂ ਕੱਲ੍ਹ ਲਿਆਇਆ ਸੀ ਇੱਕ ਫੱਟੀ, ਆ ਦੇਖੋ ਇਹ ਜਮੀ ਸ਼ੇਪ ਹੈ ਨਹੀਂ, ਹੈ ਨਾ। ਆਹ ਚੀਜ਼ ਆਪਾਂ ਨੂੰ ਫੱਟੀ ਆਪਣੇ ਕਿਸੇ ਕੰਮ ਦੀ ਨਹੀਂ, ਹੈ ਨਾ। ਇਹ ਮੋੜਿਆ ਆਵਾਂਗੇ। ਇੰਨੀ ਕੁ ਸ਼ੇਪ ਵਾਲੀ ਫੱਟੀ ਜੇਕਰ ਨਹੀਂ ਪਤਾ ਲੱਗਦਾ ਮੈਨੂੰ ਦੱਸ ਦਿਆ ਕਰੋ ਕਮੈਂਟ ਬਾਕਸ ਦੇ ਵਿੱਚ, ਫਿਰ ਆਪਾਂ ਫੱਟੀਆਂ ਫੁੱਟੀਆਂ ਇਕੱਠੀਆਂ ਹੀ ਮੰਗਾ ਕੇ ਰੱਖ ਲਾਂਗੇ, ਤੁਹਾਡੇ ਕੋਲੇ ਪਹੁੰਚਦੀਆਂ ਕਰ ਦਾਂਗੇ। ਲਓ ਜੀ, ਹੁਣ ਮੈਂ ਇਹਦੀ ਕਾਲਰ ਦੀ ਗਲਾਈ ਦੇ ਦਿਆਂ, ਮਾੜੀ ਮਾੜੀ ਤਿਰਛੀ ਰੱਖਣੀ ਹੈ ਗਲਾਈ। ਜੇ ਬੈਨ ਚੜਾਉਣਾ ਫਿਰ ਆਪਾਂ ਨੇ ਗਲਾਈ ਲੈਣੀ ਹੈ, ਠੀਕ ਆ। ਵੀਡੀਓ ਸਮਝ ਆਈ ਜਾਂਦੀ ਹੈ ਤਾਂ ਲਿਖ ਕੇ ਜ਼ਰੂਰ ਦੱਸਿਆ ਕਰੋ ਵੀ ਬਾਈ ਸਮਝ ਆਉਂਦੀ ਹੈ ਸਾਨੂੰ, ਠੀਕ ਆ। ਤਾਂ ਮੈਨੂੰ ਇਹ ਹੁੰਦਾ ਵੀ ਤੁਹਾਡੇ ਪੱਲੇ ਪਵੇ ਕੋਈ ਚੀਜ਼। ਹੁਣ ਆਪਾਂ ਦੋ ਲੜ ਕੱਟ ਰਹੇ ਹਾਂ ਉਤਲੇ ਉਤਲੇ, ਠੀਕ ਆ। ਧਿਆਨ ਰੱਖਣਾ ਜਿਹੜੇ ਭਰਾ ਮੇਰੇ ਪਹਿਲੀ ਵਾਰੀ ਚੈਨਲ 'ਤੇ, ਆਪਾਂ ਦੋ ਲੜ ਕੱਟੀ ਜਾਂਦੇ ਹਾਂ। ਕੁੰਡਾ ਆਪਣਾ ਬੰਦ ਆ, ਮੈਂ ਬਾਅਦ ਘਾਟ ਕੱਟ ਰਿਹਾ। ਲਓ ਜੀ, ਇੱਥੇ ਆਪਾਂ ਟੱਕ ਲਾਵਾਂਗੇ ਤੀਰੇ ਦਾ, ਜ਼ਿਆਦਾ ਵੱਡਾ ਲੱਗ ਗਿਆ, ਥੋੜ੍ਹਾ ਛੋਟਾ ਰੱਖਣਾ। ਲਓ ਜੀ, ਇੱਥੋਂ ਆਪਾਂ ਨੇ 1.25 ਇੰਚ 1.5 ਇੰਚ ਦੇ ਅੱਟੇ ਵੱਟੇ ਚੱਕ ਲੈਣੇ, ਠੀਕ ਆ। ਨਿਸ਼ਾਨ ਆਪਣਾ ਹਿੱਲ ਗਿਆ ਪਹਿਲਾਂ, ਉਹ ਮੈਂ ਭੁੱਲ ਗਿਆ ਚੱਕਣਾ, ਦੁਬਾਰੇ ਚੈੱਕ ਕਰਕੇ ਫਿਰ ਆਪਾਂ ਨਿਸ਼ਾਨ ਲਾਵਾਂਗੇ। ਲੰਬਾਈ ਦਾ 39.5 ਇਹ 40, ਆਹ ਲਓ 40 ਇੰਚ ਆਪਾਂ ਰੱਖ ਲਿਆ। ਬਾਹਲਾ ਨਹੀਂ ਆ ਬਣਾਉਣਾ ਪੱਟੀ ਨੂੰ, 40 ਬਸ 1.25 ਇੰਚ ਜਾਂ 1.5 ਇੰਚ ਦੀ ਪੱਟੀ ਰੱਖਣੀ ਚੌੜੀ, ਬਾਹਲੀ ਚੌੜੀ ਨਹੀਂ ਕਰਨੀ। ਜੇ ਕਹਿੰਦਾ ਕੋਈ ਤਾਂ ਰੱਖਿਆ ਕਰੋ, ਜੇ ਉਹ ਕਹਿੰਦਾ ਵੀ ਪੱਟੀ ਤੁਸੀਂ ਪਤਲੀ ਰੱਖਣੀ ਫਿਰ ਤੁਸੀਂ ਭਾਈ ਪਤਲੀ ਰੱਖਣੀ ਹੈ, ਆਪਦੀ ਮਰਜ਼ੀ ਨਾਲ ਨਹੀਂ ਕਰਨਾ ਕੁਛ ਵੀ। ਇੱਥੋਂ 17 ਆਪਾਂ ਰੱਖਾਂਗੇ 18। ਆਹ ਦੇਖੋ ਧਿਆਨ ਦੇ ਨਾਲ, ਇੱਥੇ ਆਪਾਂ ਨੇ ਵੱਧ ਰੱਖਣਾ, ਇੱਥੇ ਘੱਟ ਕੀਤਾ ਸੀ, ਆਹ ਨਿਸ਼ਾਨ ਆਪਾਂ ਇੱਥੋਂ ਮਿਲਾਤਾ, ਠੀਕ ਆ। ਨਾ ਸਮਝ ਆਈ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ ਵੀ ਸਾਨੂੰ ਬਈ ਇਹਦੀ ਸਮਝ ਨਹੀਂ ਲੱਗੀ, ਦੁਬਾਰੇ ਇਹ 'ਤੇ ਚਾਨਣਾ ਪਾਓ ਵੀ ਚੱਕਰ ਕੀ ਆ, ਹਨਾ, ਵੀ ਕਿਤੇ ਵੱਧ ਰੱਖਿਆ ਕਿਤੇ ਘੱਟ ਰੱਖਿਆ। ਹੁਣ ਆਪਾਂ ਇਹਨੂੰ ਬਿਲਕੁਲ ਨਿਸ਼ਾਨ ਦੇ ਉੱਪਰ ਉੱਪਰ ਕੱਟਣਾ।
ਕੈਂਚੀ ਨਾ ਅੰਦਰ ਨੂੰ ਜਾਣ ਦੇਣੀ ਥੋੜ੍ਹੀ ਜਿਹੀ ਵੀ, ਨਾ ਬਾਹਰ ਨੂੰ। ਇਹ ਚੀਜ਼ ਦਾ ਖਾਸ ਖਿਆਲ ਰੱਖਣਾ ਗਾ, ਥੋੜ੍ਹੀ ਨਹੀਂ ਭੀੜਾ ਹੋ ਜਾਣਾ ਨਹੀਂ ਤਾਂ ਕੁੜਤੇ ਨੇ। ਲਓ, ਘਰੇ ਪਾਉਣ ਵਾਲੇ ਕੱਪੜੇ ਭੈਣਾਂ ਤਕਰੀਬਨ ਘਰੇ ਆ ਮੇਰੀ ਵੀਡੀਓ ਦੇਖ ਕੇ ਨਾ ਬਣਾ ਸਕਦੀਆਂ 100% ਹਨਾ। ਜਿਹੜੇ ਘਰੇ ਪਾਉਣ ਵਾਲੇ ਕੱਪੜੇ ਆ ਭਰਾਵਾਂ ਦੇ, ਉਹ ਮੇਰੀ ਵੀਡੀਓ ਦੇਖ ਕੇ ਘਰੇ ਬਣਾ ਸਕਦੀਆਂ, ਕੋਈ ਔਖਾ ਕੰਮ ਨਹੀਂ ਗਾ। ਲਓ ਜੀ, ਹੁਣ ਆਪਾਂ ਇੱਥੇ ਟੱਕ ਦੇਵਾਂਗੇ ਇਹਦੀ ਸੇਧ ਨੂੰ ਵੀ ਇੰਨਾ ਮੁੜੂਗਾ, ਠੀਕ ਆ। ਆਪਣਾ ਫਰੰਟ ਪੱਲਾ ਵੀ ਕੱਟਿਆ ਗਿਆ, ਬੈਕ ਪੱਲਾ ਵੀ। ਜੇ ਕਿਸੇ ਮੇਰੀ ਭੈਣ ਨੂੰ ਫੱਟੀ ਬਾਰੇ ਨਹੀਂ ਪਤਾ ਲੱਗਦਾ ਤਾਂ ਇੱਥੋਂ ਭੈਣੋ ਆਪਾਂ ਨੇ ਇਸ ਨਿਸ਼ਾਨ ਤੋਂ 12 12.5 ਕੱਟ ਦੇਣੀ ਹੈ, ਠੀਕ ਆ। ਜੇ ਕੱਦ ਬਾਹਲਾ ਲੰਮਾ ਤਾਂ 13 ਬਸ, ਬਾਹਲੀ ਲੰਮੀ ਨਹੀਂ ਕੱਟਣੀ। ਇਹ ਚੀਜ਼ਾਂ ਦਾ ਖਾਸ ਖਿਆਲ ਰੱਖਣਾ। ਬਾਕੀ ਫੋਨ ਵੀ ਲਾ ਸਕਦੇ ਹੋ ਜੇ ਕੋਈ ਵੱਡੀ ਦਿੱਕਤ ਆਉਂਦੀ ਹੈ ਤਾਂ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਕਹਿਣੀ ਸੀ ਭੈਣਾਂ ਨੂੰ ਤੇ ਭਰਾਵਾਂ ਨੂੰ ਜਿਹੜੇ ਟੇਲਰ ਮਾਸਟਰ ਆ, ਵੀ ਜਿਹੜਾ ਫੋਨ ਲਾਉਣਾ ਉਹ ਸ਼ਾਮ ਨੂੰ 8 ਵਜੇ ਤੋਂ ਬਾਅਦ ਲਾਇਆ ਕਰੋ। ਦਿਨੇ ਗਾਹਕ ਜ਼ਿਆਦਾ ਹੁੰਦਾ ਦੁਕਾਨ 'ਤੇ, ਬਾਕੀ ਕੰਮ ਵੀ ਹੁੰਦਾ ਕੱਟਣ ਵਾਲਾ ਹੈ ਨਾ ਸਾਰਾ, ਤਾਂ ਫਿਰ ਫੋਨ ਚੱਕਿਆ ਨਹੀਂ ਜਾਂਦਾ। ਫਿਰ ਮੈਨੂੰ ਇਹ ਹੁੰਦਾ ਵੀ ਅਗਲਾ ਕੋਈ ਫੋਨ ਨੰਬਰ ਤਾਂ ਦੇ ਦਿੰਦੇ, ਫੋਨ ਚੱਕਦੇ ਨਹੀਂ ਹੈ ਨਾ। ਤਾਂ ਕਿਰਪਾ ਕਰਕੇ ਸ਼ਾਮ ਨੂੰ ਤੁਸੀਂ 8 ਵਜੇ ਜਿੰਨੀਆਂ ਮਰਜ਼ੀ ਗੱਲਾਂ ਕਰ ਲਿਆ ਕਰੋ, ਦਿਨੇ ਫੋਨ ਨਾ ਲਾਇਆ ਕਰੋ ਹੈ ਨਾ। ਹਾਂ, WhatsApp 'ਤੇ ਮੈਸੇਜ ਭੇਜ ਦਿਆ ਕਰੋ ਮੇਰਾ ਫਲਾਨਾ ਪਿੰਡ ਆ ਅਤੇ ਨੰਬਰ ਬਾਈ ਮੇਰਾ ਗਰੁੱਪ ਦੇ ਵਿੱਚ ਸੇਵ ਕਰ ਲਓ, ਮੈਂ ਨਾਲ ਦੀ ਨਾਲ ਹੀ ਸੇਵ ਕਰ ਲੈਣਾ। ਜਿਹੜੀਆਂ ਭੈਣਾਂ ਕਰਦੀਆਂ ਉਹਨਾਂ ਨੂੰ ਪਤਾ। ਟੇਲਰ ਮਾਸਟਰ ਭਰਾ ਵੀ ਜੇ ਕੋਈ ਨਾਲ ਕੰਮ ਚਲਾਉਣਾ ਚਾਹੁੰਦਾ ਕੱਪੜੇ ਦਾ, ਉਹ ਮੈਨੂੰ WhatsApp 'ਤੇ ਮੈਸੇਜ ਕਰਕੇ ਆਪਦਾ ਨਾਮ ਨੰਬਰ ਬੋਲ ਕੇ ਭੇਜ ਦਿਆ ਕਰੋ। ਨਹੀਂ ਲਿਖਣਾ ਆਉਂਦਾ ਕੋਸ਼ਿਸ਼ ਕਰਿਆ ਕਰੋ ਵੀ ਅੰਗਰੇਜ਼ੀ 'ਚ ਨਾ ਲਿਖਿਆ ਕਰੋ, ਮੈਨੂੰ ਸਮਝ ਨਹੀਂ ਆਉਂਦੀ ਫਿਰ ਹੈ ਨਾ। ਪੰਜਾਬੀ 'ਚ ਜਾਂ ਤਾਂ ਬੋਲ ਕੇ ਭੇਜ ਦਿਆ ਕਰੋ ਅਤੇ ਜਾਂ ਲਿਖ ਕੇ ਭੇਜ ਦਿਆ ਕਰੋ, ਠੀਕ ਆ। ਦੋ ਹੀ ਚੀਜ਼ਾਂ ਵਾ। ਜੇ ਕਿਸੇ ਭਰਾ ਨੇ ਕੰਮ ਤੋਰਨਾ ਨਾਲ ਕੱਪੜੇ ਦਾ ਹੈ ਨਾ, ਤਾਂ ਉਹ ਮੈਨੂੰ ਬੋਲ ਕੇ ਭੇਜ ਦਿਆ ਕਰੋ ਬਾਈ ਮੈਂ ਕੰਮ ਕੱਪੜੇ ਦਾ ਸ਼ੁਰੂ ਕਰਨਾ, ਕਿਵੇਂ ਕਿਵੇਂ ਇਹਦਾ ਕੀ ਕੀ ਹਿਸਾਬ ਕਿਤਾਬ, ਕਿੰਨੇ ਪੈਸੇ ਲੱਗਣਗੇ। ਬਾਕੀ ਆਪਾਂ ਜਿਹੜੇ ਵੀ ਵੀਡੀਓ ਵੇਖਦੇ ਹਾਂ ਨਾ, ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ YouTube 'ਤੇ ਕਮੈਂਟ ਕਰਨਾ ਜ਼ਰੂਰੀ ਹੁੰਦਾ। ਜਦੋਂ ਆਪਾਂ ਕਮੈਂਟ ਕਰਦੇ ਹਾਂ ਅਤੇ ਲਾਈਕ ਕਰਦੇ ਹਾਂ ਨਾ, ਉਹ ਵੀਡੀਓ ਅੱਗੇ ਚਲੀ ਜਾਂਦੀ ਹੈ। ਵੀ ਜਾਣਕਾਰੀ ਜਿਵੇਂ ਤੁਹਾਨੂੰ ਲੋੜ ਆ ਨਾ, ਐਂ ਤਕਰੀਬਨ ਸਾਰੇ ਆਪਾਂ ਇੱਕੋ ਜਿਹੇ ਹੁੰਦੇ ਆ, ਉਹਨੂੰ ਵੀ ਲੋੜ ਹੁੰਦੀ ਹੈ ਜਾਣਕਾਰੀ ਕਿਤੇ ਨਾ ਕਿਤੇ, ਫਿਰ ਉਹਦੇ ਕੋਲੇ ਜਾਣਕਾਰੀ ਪਹੁੰਚ ਜਾਂਦੀ ਜਿੱਥੇ ਪਹੁੰਚਣੀ ਚਾਹੀਦੀ ਹੈ ਨਾ। ਜੇ ਕੋਈ ਭਰਾ ਫੇਸਬੁੱਕ ਚਲਾਉਂਦਾ, ਉਹਦੇ ਸਾਹਮਣੇ ਮੇਰੀ ਫੇਸਬੁੱਕ 'ਤੇ ਵੀਡੀਓ ਆਉਂਦੀ ਹੈ ਤਾਂ ਵੇਟ ਫੇਸਬੁੱਕ ਤੋਂ ਸ਼ੇਅਰ ਕਰ ਦਿਆ ਕਰੋ। ਨਹੀਂ ਆਉਂਦੀ ਫੇਸਬੁੱਕ 'ਤੇ, YouTube 'ਤੇ ਇੱਕ ਲਿੰਕ ਹੁੰਦਾ, ਉਹਨੂੰ ਕਲਿੱਕ ਕਰੋਗੇ ਨਾ, ਉਹ ਫੇਸਬੁੱਕ 'ਤੇ ਚਲੀ ਜਾਊਗੀ। ਭਾਵੇਂ ਗਰੁੱਪਾਂ 'ਚ ਪਾ ਦਿਆ ਕਰੋ ਹੈ ਨਾ, ਜਿਵੇਂ ਤੁਹਾਡਾ ਦਿਲ ਕਰਦਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ। ਪਰ ਆਹ ਲਓ, ਆਪਾਂ 2 ਇੰਚ ਜਿਹੜਾ ਛੱਡਿਆ, ਇਹ ਲਾਸਟਿਕ ਦਾ ਛੱਡਤਾ ਉੱਪਰੋਂ, ਧਿਆਨ ਰੱਖਣਾ। ਜਿਹੜੀ ਲੰਬਾਈ ਆ ਪਜਾਮੇ ਦੀ ਉਹ 35.5 ਆ, 35.5 ਤੇ ਤੋਂ 37.5 ਆਹ ਲਓ, ਆਪਾਂ ਰੱਖਾਂਗੇ 38, 2.5 ਇੰਚ ਵੱਧ ਰੱਖਣਾ। ਇੱਥੋਂ ਤਰਪਾਈ ਕਰਨੀ ਨਾ ਆਪਾਂ ਸਾਰੇ ਪਜਾਮੇ ਤਰਪਾਈ ਕਰਦੇ ਹਾਂ ਤਾਂ ਕਿ ਪਜਾਮਾ ਉੱਪਰ ਨੂੰ ਨਾ ਚੜ੍ਹੇ। ਝੋਲੀ ਰੱਖਣ ਦਾ ਤਰੀਕਾ ਮੈਂ ਹਰ ਇੱਕ ਵੀਡੀਓ 'ਚ ਦੱਸਦਾ। 11 ਕੱਢ ਦਿਆ ਕਰੋ, 35.5, 25.5, 26.5, 35.5, 25.5, 24.5, ਲਓ ਜੀ, ਹੁਣ ਆਪਾਂ ਦੇਖਾਂਗੇ ਮਿਣ ਕੇ ਇਸ ਭਰਾ ਦੀ ਅਗਲੀ ਝੋਲੀ 11 ਚਾਹੀਦੀ, ਕੱਦ ਮਧਰਾ ਇਹਦਾ, ਲੋੜ ਮੁਤਾਬਕ ਨਾ ਉੱਪਰ ਨੀਚੇ ਕਰ ਲਿਆ ਕਰੋ। ਆਹ ਲਓ, ਇਹਦੀ ਝੋਲੀ ਅਗਲੀ 11.5 ਜਾਂ 11.25 ਰਹਿ ਜੂ। ਆਪਾਂ ਇੱਥੇ ਨਿਸ਼ਾਨ ਲਾ ਦੇਣਾ ਬਿਲਕੁਲ ਝੋਲੀ 'ਤੇ। ਹੁਣ ਆਪਾਂ ਨਿਸ਼ਾਨ ਲਾਵਾਂਗੇ ਲੰਬਾਈ ਦਾ, ਮੇਨ ਜਿਹੜਾ ਆ ਗਿਆ ਆਪਣਾ ਉਹ। ਲਓ ਜੀ, ਵੀਡੀਓ ਸਮਝ ਆਉਂਦੀ ਆ ਤਾਂ ਵੀ ਦੱਸਿਆ ਕਰੋ, ਨਹੀਂ ਸਮਝ ਆਉਂਦੀ ਤਾਂ ਵੀ ਦੱਸਿਆ ਕਰੋ, ਹਨਾ। ਬਾਕੀ ਜੇ ਕਿਸੇ ਭਰਾ ਨੇ ਕੋਈ ਬਠਿੰਡੋਂ ਚੀਜ਼ ਲੈਣੀ ਆ, ਉਹ ਫੋਨ 'ਤੇ ਸੰਪਰਕ ਕਰ ਲਿਆ ਕਰੋ, ਜਾਂ ਕੋਈ ਡਾਇਰੀਆਂ ਵਗੈਰਾ ਛਪਵਾਉਣੀਆਂ, ਹਨਾ, ਤਾਂ ਉਹ ਫੋਨ 'ਤੇ ਸੰਪਰਕ ਕਰ ਲਿਆ ਕਰੋ। ਜਾਂ ਭੈਣਾਂ ਨੂੰ ਕਿਸੇ ਚੀਜ਼ ਦੀ ਕੱਪੜੇ ਦੀ ਦਿੱਕਤ ਆਉਂਦੀ ਹੈ, ਹਨਾ, ਕੱਪੜਾ ਪਾਉਣਾ ਚਾਹੁੰਦੇ ਹੋ, ਉਹ ਫੋਨ 'ਤੇ ਸੰਪਰਕ ਕਰ ਲਿਆ ਕਰੋ। ਬਾਕੀ ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ 'ਚ ਉਹ ਹੌਸਲਾ ਜ਼ਰੂਰ ਵਧਾਇਆ ਕਰੋ। ਲਓ ਜੀ, ਆਪਾਂ ਇੱਥੋਂ ਰੱਖਿਆ 11.5, ਇੱਥੋਂ ਰੱਖਾਂਗੇ 11.5। ਸਟਰੇਟ ਪਜਾਮਾ ਆਪਣਾ, ਠੀਕ ਆ। ਸਟਰੇਟ ਪਜਾਮਾ ਮੈਂ ਤੁਹਾਨੂੰ ਦੱਸ ਦੂੰ ਵੀ ਕਿਵੇਂ ਹੁੰਦਾ। ਆਪਾਂ ਇੱਥੋਂ ਰੱਖਿਆ 11.5, ਇੱਥੋਂ ਵੀ ਰੱਖਾਂਗੇ ਆਪਾਂ 11.5। 11.5 ਦਾ ਹੁਣ ਅੱਧ ਕਰ ਲਓ, 11 ਦਾ ਅੱਧ ਹੋ ਗਿਆ 5.5, ਆਹ ਹੋ ਗਿਆ 5.75। ਮੂਹਰੀ ਕਿੰਨੀ ਆ? 16.5। ਆ ਲਓ, ਅੱਧਾ ਉੱਧਰ ਕੱਢਤਾ। ਸਟਰੇਟ ਦਾ ਮਤਲਬ ਨਾ ਖੁੱਲ੍ਹਾ ਨਾ ਭੀੜਾ, ਸਾਰਾ ਇੱਕੋ ਜਿਹਾ ਜਾਊਗਾ, ਹਨਾ। ਕਈ ਭਰਾ ਜਾਂ ਮੇਰੀਆਂ ਭੈਣਾਂ ਕਨਫਿਊਜ਼ ਹੋਏ ਨੇ ਕਿ ਸਟਰੇਟ ਕੀ ਹੁੰਦਾ। ਸਟਰੇਟ ਮਤਲਬ ਸਾਰਾ ਇੱਕੋ ਜਿਹਾ ਹੋ ਜਾਂਦਾ। ਬੂਟ ਕੱਟ ਜਾਂ ਥੋੜ੍ਹਾ ਥੱਲੇ ਖੁੱਲ੍ਹਾ, ਇੱਥੋਂ ਆਪ ਵਿਚਾਲੇ ਗੋਡੇ ਕੋਲ ਆਪਾਂ ਉਹਦੀ ਫਿਟਿੰਗ ਮਾਰ ਦਿੰਦੇ ਹਾਂ। ਜੇ ਕਿਸੇ ਭਰਾ ਨੇ ਉਹ ਸਿੱਖਣਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰੇ, ਬਾਈ ਸਾਨੂੰ ਬੂਟ ਕੱਟ ਜਾਂ ਬੈਲ ਬਟਨ ਪਜਾਮਾ ਸਿਖਾਓ। ਆਪਾਂ ਵੀਡੀਓ ਜਦੋਂ ਮੈਂ ਕੱਟਦਾ ਹੀ ਰਹਿੰਦਾ ਤਕਰੀਬਨ, ਮੈਂ ਤੁਹਾਨੂੰ ਹਰ ਰੋਜ਼ ਦੱਸਿਆ ਮੈਂ ਸਾਰਾ ਦਿਨ ਕੰਮ ਹੀ ਕੱਟਣਾ ਹੁੰਦਾ, ਤਾਂ ਮੈਂ ਵੀਡੀਓ ਉਹ 'ਤੇ ਵੀ ਬਣਾ ਦੂੰਗਾ, ਹਨਾ। ਲਓ ਜੀ, ਆਪਣਾ ਹੋ ਗਿਆ ਸਟਰੇਟ ਪਜਾਮੇ ਦੀ ਬਾਹਰਲੀ ਸਿਲਾਈ। ਇੱਥੋਂ ਆਪਾਂ ਨੇ ਇੱਥੋਂ ਚੱਕਣਾ, ਇਹਦੇ ਨਾਲ ਮਿਲਾ ਦੇਣਾ। ਜਿਹੜੇ ਭਰਾ ਬਿਲਕੁਲ ਨਵੇਂ ਚੈਨਲ 'ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਤੁਹਾਡੇ ਕੋਲੇ ਵੀਡੀਓ ਨਾਲ ਦੀ ਨਾਲ ਨਵੀਂ ਤੋਂ ਨਵੀਂ ਆਉਣ ਲੱਗ ਜੇ। ਡੇਲੀ ਡੇਲੀ ਸੁਬਾਹ 4 ਵਜੇ ਤੋਂ ਲੈ ਕੇ 8 ਵਜੇ ਤੱਕ ਤੁਹਾਡੀ ਸੇਵਾ ਦੇ ਵਿੱਚ ਵੀਡੀਓ ਪੈਂਦੀਆਂ ਰਹਿੰਦੀਆਂ। ਲਓ ਜੀ, ਹੁਣ ਆਪਾਂ ਇਹਦੀ ਝੋਲੀ ਚੈੱਕ ਕਰਨੀ ਹੈ ਪਹਿਲਾਂ, ਕੈਂਚੀ ਨਹੀਂ ਚੱਕਣੀ, ਪਹਿਲਾਂ ਝੋਲੀ। ਹਾਂ ਲਓ, 13, ਆਪਣੀ ਕਿੰਨੀ ਰਹਿ ਜੂ ਝੋਲੀ? 11। ਇਹ ਚੀਜ਼ ਦਾ ਖਾਸ ਖਿਆਲ ਰੱਖਣਾ, ਕੈਂਚੀ ਚੱਕਣ ਤੋਂ ਪਹਿਲਾਂ ਝੋਲੀ ਚੈੱਕ ਕਰਨੀ ਵੀ ਕਿੰਨੀ ਬਣ ਰਹੀ। ਹੁਣ ਆਪਣੇ ਕੋਲ ਇਲਾਜ ਹੈਗਾ, ਫਿਰ ਬਾਅਦ 'ਚ ਝੋਲੀ ਵੱਡੀ ਛੋਟੀ ਹੋ ਜਾਂਦੀ ਹੈ ਨਾ। ਲਓ, ਹੁਣ ਮੈਂ ਇਹਨੂੰ ਕੱਟਣ ਲੱਗਿਆ। ਜੇ ਕਿਸੇ ਦੀ ਚੀਜ਼ ਨਾ ਸਮਝ ਆਈ ਕੋਈ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ। ਲਓ ਜੀ, ਜੇ ਕਿਸੇ ਭੈਣ ਨੇ ਲੇਡੀ ਸੂਟਾਂ ਬਾਰੇ ਕੁਛ ਜਾਣਨਾ, ਹਨਾ, ਤਾਂ ਵੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਿਆ ਕਰੋ। ਕਿਸੇ ਦਾ ਪਜਾਮਾ ਅੰਦਰ ਨੂੰ ਚੜ੍ਹਦਾ ਤਾਂ ਵੀ ਕਮੈਂਟ ਕਰਿਆ ਕਰੋ, ਸੰਗਿਆ ਨਾ ਕਰੋ, ਹਨਾ। ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ। ਵੀਡੀਓ ਨੂੰ ਸ਼ੇਅਰ ਕਰਨ ਵਾਸਤੇ ਕੰਜੂਸੀ ਨਾ ਕਰਿਆ ਕਰੋ। ਦੋ ਤਿੰਨ ਚੀਜ਼ਾਂ ਦਾ ਧਿਆਨ ਰੱਖਿਆ ਕਰੋ।
ਵੀ ਨਾ ਤਾਂ ਕਮੈਂਟ ਕਰਨ ਵੇਲੇ ਕੰਜੂਸੀ ਕਰਿਆ ਕਰੋ, ਹਨਾ। ਕਈ ਭੈਣਾਂ ਕੈਨੇਡਾ 'ਚ ਬੈਠੀਆਂ ਵੀਡੀਓ ਵੇਖਦੀਆਂ ਵੀ ਇਹ ਸਾਰਾ ਕੁਛ ਆ, ਪਤਾ ਲੱਗਦਾ ਰਹਿੰਦਾ YouTube ਤੇ ਵੀ ਕਿੱਥੇ ਕਿੱਥੇ ਕੌਣ ਵੀਡੀਓ ਵੇਖਦਾ, ਹਨਾ। ਉਹ ਨਾ ਤਾਂ ਸ਼ੇਅਰ ਕਰਦੇ ਆ, ਨਾ ਲਾਈਕ ਕਰਦੇ ਆ, ਨਾ ਕਮੈਂਟ ਕਰਦੇ ਆ। ਕਿਰਪਾ ਕਰਕੇ, ਮਿਹਨਤ ਬਹੁਤ ਆਉਂਦੀ ਬਣਾਉਣ ਤੇ, ਹਨਾ, ਕਿਉਂਕਿ ਕਿੱਥੇ ਦਾ ਕੰਮ ਸਿੱਧਾ ਫਟਾਫਟ ਕੱਟੀ ਜਾਣਾ, ਕਿੱਥੇ ਦੱਸ ਦੱਸ ਕੇ ਕੱਲੀ ਕੱਲੀ ਚੀਜ਼ ਬਰੀਕੀ ਨਾਲ ਸਮਝਾਉਣੀ, ਉਹ ਚੀਜ਼ ਤੇ ਟਾਈਮ ਲੱਗਦਾ ਹੈਗਾ। ਤਾਂ ਕਰਕੇ ਕਮੈਂਟ ਵਗੈਰਾ ਕਰਨ ਤੇ ਤੁਹਾਡਾ ਕੋਈ ਬੜਾ ਟਾਈਮ ਲੱਗਦਾ। ਤੁਹਾਡਾ ਇੱਕ ਕਮੈਂਟ ਕਿਸੇ ਦੀ ਜ਼ਿੰਦਗੀ ਬਦਲ ਸਕਦਾ, ਤੁਸੀਂ ਐਂ ਦੇਖੋ, ਹਨਾ। ਇੱਕ ਸ਼ੇਅਰ ਕਿਸੇ ਦੀ ਜ਼ਿੰਦਗੀ ਬਦਲ ਸਕਦਾ, ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਭੈਣੇ, ਵੀਡੀਓ ਦੇਖ ਕੇ ਉਹਨੂੰ ਛੱਡਿਆ ਨਾ ਕਰੋ, ਠੀਕ ਹੈ ਜੀ। ਆਹ ਆਪਾਂ ਪ੍ਰੈਸ ਜ਼ਰੂਰ ਰੱਖਣੀ ਹੈ ਕੋਲੇ ਗਰਮ, ਜਦੋਂ ਵੀ ਕੱਪੜਾ ਕੱਟਣਾ। ਆਹ ਵਾਲਾਂ ਦੇ ਨਾਲ ਨਾ ਫਰਕ ਪੈ ਜਾਂਦਾ ਇੱਕ ਇੱਕ ਦੋ ਦੋ ਸੂਤਾਂ ਦਾ। ਇਹ ਚੀਜ਼ਾਂ ਜਦੋਂ ਤੁਸੀਂ ਪ੍ਰੈਸ ਕਰਦੇ ਹੋ ਨਗ ਨੂੰ, ਬਾਅਦ ਚ ਪਤਾ ਲੱਗਦਾ ਵੀ ਇੱਥੇ ਫਰਕ ਰਹਿ ਗਿਆ। ਸਾਰਾ ਕੰਮ ਜਿਹੜੀ ਸਫਾਈ ਆ ਉਹ ਪ੍ਰੈਸ ਨੇ ਲਿਆਉਣੀ ਆ। ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਵੀ ਪ੍ਰੈਸ ਕੋਲੇ ਰੱਖਿਆ ਕਰੋ। ਹੁਣ ਕੱਲ੍ਹ ਲਾਈਟ ਹੈ ਨਹੀਂ ਸੀ, ਆਪਾਂ ਕੰਮ ਕੱਟਿਆ ਨਹੀਂਗਾ। ਲਾਈਟ ਤੋਂ ਬਿਨਾਂ ਕੰਮ ਨਾ ਕੱਟਿਆ ਨਹੀਂ ਜਾਂਦਾ, ਸਫਾਈ ਨਹੀਂ ਆਉਂਦੀ, ਜਾਣੀ ਕਿ ਕੰਮ ਤਾਂ ਕੱਟਿਆ ਜਾਂਦਾ ਪਰ ਸਫਾਈ ਨਹੀਂ ਆਉਂਦੀ ਕੰਮ 'ਚ। ਲਓ, ਆਹ ਆਪਾਂ 2-2.5 ਸੂਤ ਡਾਊਨ ਰੱਖਦੇ ਹਾਂ ਵੀ ਪਜਾਮਾ ਆਪਣਾ ਅੰਦਰੋਂ ਨਾ ਚੜ੍ਹੇ। ਸਾਰੀਆਂ ਚੀਜ਼ਾਂ ਬਰੀਕੀ ਨਾਲ ਦੇਖਿਆ ਕਰੋ ਵੀਡੀਓ ਹੌਲੀ ਹੌਲੀ ਕਰਕੇ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਆ, ਉਹ ਕਹਿੰਦੇ ਬਾਈ ਸਾਨੂੰ ਕੋਈ ਚੱਕਰ ਨਹੀਂ, ਵੀਡੀਓ ਭਾਵੇਂ 1.5 ਘੰਟੇ ਦੀ ਬਣ ਜੇ, ਆਰਾਮ ਨਾਲ ਟਿਕਾ ਕੇ ਸਮਝਾਇਆ ਕਰੋ। ਤੇ ਜਿਹੜੀਆਂ ਭੈਣਾਂ ਕਾਹਲੇ ਪੈਂਦੀਆਂ ਹਨਾ, ਉਹ ਕਾਹਲੇ ਨਾ ਪਿਆ ਕਰੋ, ਆਰਾਮ ਨਾਲ ਬੈਠ ਕੇ ਆਪਦਾ ਕੰਮ ਨਿਬੇੜ ਕੇ ਵੀਡੀਓ ਟਿਕਾ ਕੇ ਦੇਖਿਆ ਕਰੋ, ਤਾਂ ਕਿ ਤੁਹਾਨੂੰ ਘਰੇ ਬੈਠਿਆਂ ਨੂੰ ਇੰਨਾ ਗਿਆਨ ਫ੍ਰੀ 'ਚ ਮਿਲਦਾ ਗਾ। ਲਓ ਜੀ, ਹੁਣ ਆਪਾਂ ਇੱਥੋਂ ਦੇਖਣਾ ਆਪਾਂ ਕਿੰਨਾ ਰੱਖਿਆ ਸੀਗਾ, 26, ਪੱਟ ਆਪਣਾ ਹੈਗਾ 26.5, ਆਪਾਂ ਬੈਕ ਤੋਂ 3 ਇੰਚ ਪਾ ਦਿਆਂਗੇ, ਨਾਲੇ ਤਾਂ ਇਹਦੀ ਝੋਲੀ ਵਾਜੂ। ਆ ਲਓ, ਤੇ ਇੱਥੋਂ ਪਾਵਾਂਗੇ 1.5 ਇੰਚ, ਨਾਲੇ ਝੋਲੀ ਵਾਜੂ ਨਾਲੇ ਪੱਟ ਪੂਰਾ ਹੋ ਜੂ, ਹਨਾ। ਨਾ ਸਮਝ ਆਈ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ YouTube ਵਾਲੇ ਵਿੱਚ। WhatsApp ਤੇ ਕਿਸੇ ਨੇ ਕਮੈਂਟ ਨਹੀਂ ਕਰਨੇ, ਉੱਥੇ ਆਪਦਾ ਨੰਬਰ ਹੀ ਸੇਵ ਕਰਾਉਣਾ ਇਕੱਲਾ ਬਸ, ਜਾਂ ਕੋਈ ਵੱਡੀ ਗੱਲਬਾਤ ਕੋਈ ਪੁੱਛਣੀ ਹੈ ਫਿਰ। ਆਹ 2 ਇੰਚ ਆਹ ਜਿਹੜਾ ਹਿੱਸਾ ਹੈਗਾ ਇਹ ਅੰਦਾਜ਼ੇ ਨਾਲ ਨਹੀਂ ਪਾਉਣੇ, 2 ਇੰਚ ਮੇਰਾ ਹੱਥ ਟਿਕਿਆ ਹੋਇਆ, ਤੁਸੀਂ ਮਿਣ ਕੇ ਹੀ ਪਾਉਣਾ। ਲਓ, ਇੱਥੋਂ ਆਪਾਂ ਨਿਸ਼ਾਨ ਲਾ ਦੇਣਾ। ਜੇ ਕੋਈ ਕੈਮਰੇ ਦੀ ਡਾਇਰੈਕਸ਼ਨ ਚੇਂਜ ਕਰਨੀ ਹੈ ਉਹ ਦੱਸ ਦਿਆ ਕਰੋ ਬਈ ਵੀ ਕੈਮਰਾ ਬਈ ਤੁਸੀਂ ਇੱਧਰ ਲਈ ਖੜਿਆ ਕਰੋ, ਜੇ ਤੁਸੀਂ ਦੱਸੋਗੇ ਫਿਰ ਸਾਨੂੰ ਪਤਾ ਲੱਗੂ, ਹਨਾ। ਜੇ ਤੁਹਾਨੂੰ ਐਂ ਦੀਂਦਾ ਸਮਝ ਆਉਂਦੀ ਆ ਫਿਰ ਬਾਹਲਾ ਵਧੀਆ, ਠੀਕ ਆ। ਲਓ ਜੀ, ਹੁਣ ਆਪਾਂ ਸਾਰੇ ਨਿਸ਼ਾਨ ਚੱਕ ਲਏ। ਇੱਥੋਂ ਮੈਂ ਇਹਦੀ ਗਲਾਈ ਪਾ ਦੂੰ ਬੈਕ ਹਿੱਸੇ ਦੀ ਇਸ ਤਰ੍ਹਾਂ, ਠੀਕ ਆ। ਅਗਲੀ ਝੋਲੀ ਤਾਂ ਹੋ ਗਈ ਆਪਣੀ 11, ਆਪਾਂ ਹੁਣ ਬੈਕ ਵਾਲੀ ਮਿਣ ਲਈਏ ਕਿੰਨੀ ਰਹੀ। ਆ ਲਓ, ਬੈਕ ਵਾਲੀ ਰਹਿ ਜੂ 14, ਜਦੋਂ ਇਹ 16 ਹੋ ਗਈ ਤਾਂ ਇਹ ਤੁਹਾਡੀ 14 ਰਹਿ ਜੂ। ਹੁਣ ਮੈਂ ਕੱਟ ਦਿਆਂ। ਲਓ ਜੀ, ਕਿਸੇ ਚੀਜ਼ ਦਾ ਨਾ ਪਤਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਦੱਸੋਗੇ ਫਿਰ ਮੈਨੂੰ ਪਤਾ ਲੱਗੂ, ਹਨਾ। ਜਿਵੇਂ ਆਪਾਂ ਡਾਕਟਰ ਕੋਲੇ ਜਾ ਕੇ ਬਿਮਾਰੀ ਦੱਸਾਂਗੇ ਵੀ ਮੇਰਾ ਆਹ ਦੁਖਦਾ, ਫੇਰ ਹੀ ਦਵਾਈ ਦਊ ਨਾ। ਜੇ ਤੁਸੀਂ ਦੱਸੋਗੇ ਮੈਨੂੰ ਝੋਲੀ ਦੀ ਨਹੀਂ ਸਮਝ ਆਈ, ਹਨਾ, ਤਾਂ ਮੈਂ ਝੋਲੀ 'ਤੇ ਥੋੜ੍ਹਾ ਜਿਹਾ ਵੱਧ ਜ਼ੋਰ ਲਾ ਦੂੰਗਾ। ਜੇ ਤੁਸੀਂ ਕਹੋਗੇ ਮੈਨੂੰ ਪਜਾਮਾ ਅੰਦਰ ਨੂੰ ਚੜ੍ਹਨੋਂ ਨਹੀਂ ਹਟਦਾ, ਫਿਰ ਮੈਂ ਉਹਤੇ ਵੱਧ ਜ਼ੋਰ ਲਾਊਂਗਾ। ਦੱਸੇ ਬਿਨਾਂ ਨਹੀਂ ਪਤਾ ਲੱਗਦਾ ਭੈਣੋ, ਦੱਸਿਆ ਕਰੋ ਜਾਂ ਭਰਾਵੋ ਦੱਸਿਆ ਕਰੋ। ਕਿਸੇ ਨੂੰ ਮੇਚਾ ਲੈਣ 'ਚ ਦਿੱਕਤ ਆਉਂਦੀ ਆ ਤਾਂ ਵੀ ਦੱਸਿਆ ਕਰੋ, ਹਨਾ।
ਲਓ ਜੀ, ਹੁਣ ਆਪਾਂ ਇਹਦੀ ਕੰਨੀ ਥੋੜ੍ਹੀ ਥੋੜ੍ਹੀ ਕੱਟਾਂਗੇ। ਕੰਨੀ ਹਮੇਸ਼ਾ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ, ਕੰਨੀ ਆਪਾਂ ਨੇ ਨਹੀਂ ਰੱਖਣੀ ਕਿਸੇ ਵੀ ਕੱਪੜੇ ਦੀ, ਖਿੱਚ ਮਾਰਦੀ ਇਹ, ਤਾਂ ਕਰਕੇ। ਹਾਂ, ਬਿਲਕੁਲ ਸਟਰੇਟ ਪਜਾਮਾ, ਮੈਂ ਤੁਹਾਨੂੰ ਪਹਿਲਾਂ ਕਹਿਤਾ ਸੀਗਾ ਵੀ ਸਟਰੇਟ ਮਤਲਬ ਕਿ ਨਾ ਖੁੱਲ੍ਹਾ ਨਾ ਭੀੜਾ, ਸਾਰਾ ਹੌਲੀ ਹੌਲੀ ਇੱਕ ਨੂੰ ਜਾਊਗਾ। ਇੱਕ ਹੁੰਦਾ ਨੈਰੋ, ਠੀਕ ਹੈ, ਨੈਰੋ ਮਤਲਬ ਇੰਨਾ ਕੁ ਪਜਾਮਾ ਵਿੱਚ ਦੀ ਪਾਉਣ ਲੱਗ ਗਏ ਸੀ ਮੁੰਡੇ, ਉਹਨੂੰ ਕਹਿੰਦੇ ਨੈਰੋ। ਹੁਣ ਸਟਰੇਟ ਆ ਗਿਆ, ਬੈਲ ਬਟਨ ਚੱਲਦਾ ਅੱਜ ਕੱਲ੍ਹ ਜ਼ਿਆਦਾ, 21 22 23 ਮੂਹਰੀ 24 ਤੀਕਰ ਵੀ ਚੱਲਦੀ ਹੈ, ਹਨਾ। ਲਓ ਜੀ, ਆਪਾਂ ਇੱਥੋਂ ਧਿਆਨ ਰੱਖਣਾ, ਆਹ ਚੀਜ਼ ਵਧਣ ਨਹੀਂ ਦੇਣੀ ਇੱਕ ਸੂਤ ਵੀ, ਨਹੀਂ ਥੋੜ੍ਹੇ ਤਰਪਾਈ ਕਰਨ ਵੇਲੇ ਦਿੱਕਤ ਆਊਗੀ। ਹੁਣ ਮੈਂ ਇਹਨੂੰ ਅਣਦੇਖਿਆ ਵੀ ਕਰ ਸਕਦਾ ਸੀ ਨਾ, ਪਰ ਤਰਪਾਈ ਵਾਲੇ ਨੇ ਇਹਦੇ ਨਾਲ ਮੱਥਾ ਮਾਰੀ ਨੇ ਪਜਾਮੇ ਨਾਲ। ਹੁਣ ਮੇਰਾ ਕੀ ਲੱਗਿਆ, ਮੈਂ ਮਾੜੀ ਕੈਂਚੀ ਤੇ ਫੇਰ ਹੁਣ ਆਪਾਂ ਇੱਕ ਲੜ ਚੱਕਾਂਗੇ। ਜਿਹੜੇ ਮੇਰੇ ਭਰਾ ਟੇਲਰ ਮਾਸਟਰ ਆ, ਮੇਰੀ ਵੀਡੀਓ ਦੇਖਦੇ ਆ, ਉਹ ਧਿਆਨ ਨਾਲ ਦੇਖੋ। ਇਸ ਤਰ੍ਹਾਂ ਦੀ ਟੇਪ ਲਿਆਓ, ਇੱਕ ਤਾਂ ਟੇਪ ਲਿਆਓ ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਕਰੋ, ਹਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਵੀਡੀਓ ਦੇਖੀ ਜਾਂਦੇ ਹੋ। ਚੈਨਲ ਸਬਸਕ੍ਰਾਈਬ ਕਰਕੇ ਘੰਟੀ ਜਿਹੀ ਵਜਾ ਦਿਓ ਭਰਾਵੋ, ਕੋਈ ਬਿੱਲ ਨਹੀਂ ਆਉਂਦਾ, ਕੰਜੂਸੀ ਨਾ ਕਰਿਆ ਕਰੋ, ਠੀਕ ਆ। ਆ ਲਓ, 1131 ਕਿ 34 ਨੰਬਰ ਹੈ ਇਹਦਾ, 1134 ਨੰਬਰ ਆ, ਆਪਾਂ ਇੱਥੇ ਲਿਖਾਂਗੇ 1134। ਕੱਪੜੇ ਤੇ ਨਾ ਲਿਖਿਆ ਕਰੋ। 150 ਦੀ ਡਾਇਰੀ ਆ ਬਣਦੀ ਆ, ਜੇ ਬਠਿੰਡੇ ਦੇ ਲਾਗੇ ਛਾਗੇ ਆਪਾਂ ਇੱਥੋਂ ਬਣਵਾ ਦਿਆਂਗੇ। ਜੇ ਕੋਈ ਦੂਰ ਨੇੜੇ ਤੁਸੀਂ ਕਹੋਗੇ ਬਾਈ ਖਰਚੇ ਦਾ ਕੋਈ ਚੱਕਰ ਨਹੀਂ, ਸਾਨੂੰ ਜਲੰਧਰ ਭੇਜ ਦੀਂ, ਮੈਂ ਜਲੰਧਰ ਵੀ ਭੇਜ ਦੂੰਗਾ, ਠੀਕ ਆ। ਜੇ ਕਿਸੇ ਨੇ ਕਿਹਾ ਵੀ ਮੈਨੂੰ ਰਾਜਸਥਾਨ ਭੇਜ ਦਿਓ ਡਾਇਰੀਆਂ 50 ਛਪਾ ਕੇ, ਆਪਾਂ ਉੱਥੇ ਭੇਜ ਦਿਆਂਗੇ। ਇੱਕ ਵਾਰੀ ਥੋੜ੍ਹੀਆਂ ਥੋੜ੍ਹੀਆਂ ਛਪਾ ਲਓ, 10 10 20 20 ਇਕੱਠੀਆਂ। ਜੇ ਆਪਣਾ ਕਿਸੇ ਦਾ ਬਜਟ ਨਹੀਂ ਹੁੰਦਾ ਭਰਾ ਦਾ, ਹਨਾ, ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਸੰਗਣ ਵਾਲੀ ਕੋਈ ਗੱਲ ਨਹੀਂ, ਥੋੜ੍ਹੀਆਂ ਬਣਾ ਲਓ। ਜਿਹੜੀ ਘੱਟ ਤੋਂ ਘੱਟ ਮੈਂ ਪੁੱਛਿਆ ਸੀ ਕੱਲ੍ਹ, ਉਹ ਕਹਿੰਦੇ ਬਾਈ ਅਸੀਂ 10 ਡਾਇਰੀਆਂ ਛਾਪਾਂਗੇ ਘੱਟ ਤੋਂ ਘੱਟ। ਪੈਸੇ ਤੁਸੀਂ ਉਹਨਾਂ ਦੇ ਖਾਤੇ 'ਚ ਹੀ ਕਰਨੇ ਆ, ਆਨਲਾਈਨ ਗੂਗਲ ਪੇ, ਫਿਰ ਤੁਹਾਨੂੰ ਡਾਇਰੀਆਂ ਬਣ ਕੇ ਆਉਣਗੀਆਂ, ਠੀਕ ਆ। ਮੇਰੇ ਤੋਂ ਨੰਬਰ ਲੈ ਲਿਓ ਕਮੈਂਟ ਬਾਕਸ ਦੇ ਵਿੱਚ ਜਾ ਕੇ, YouTube ਵਾਲੇ ਦੇ ਵਿੱਚ ਜਿਹੜੇ ਡਾਇਰੀਆਂ ਛਾਪਦੇ ਆ, ਸਿੱਧਾ ਉਹਨਾਂ ਦੇ ਡਾਇਰੀਆਂ ਛਪਵਾ ਕੇ ਤੁਹਾਡੇ ਆਪੇ ਐਡਰੈਸ 'ਤੇ ਉਹ ਕਰ ਦੇਣਗੇ ਕੋਰੀਅਰ। ਲਓ, ਇਹਦੀ ਬਾਂਹ ਹੈਗੀ 23, ਆਹ ਘੱਟ ਗਈ ਆਪਣੀ, ਠੀਕ ਆ। ਆਹ ਚੀਜ਼ ਆਪਾਂ ਧਿਆਨ ਰੱਖਣਾ। ਹੁਣ ਆਪਾਂ ਬਾਂਹ ਖੋਲ੍ਹ ਕੇ ਕੱਟ ਲਾਂਗੇ। ਲਓ ਜੀ, ਸਿੰਗਲ ਸਿੰਗਲ ਬਾਂਹ ਆਪਾਂ ਖੋਲ੍ਹ ਕੇ ਇਸ ਤਰ੍ਹਾਂ ਕੱਟ ਲਾਂਗੇ। ਕੋਸ਼ਿਸ਼ ਕਰਿਆ ਕਰੋ ਵੀ ਬਾਂਹ ਜਿੰਨੀ ਹੋ ਸਕੇ ਨਾ ਸਿੱਧੀ ਨਿਕਲ ਜਾਏ ਆਪਣੀ। ਹੁਣ ਮੋਢਾ ਕਿਵੇਂ ਕੱਟਣਾ ਤੁਹਾਨੂੰ ਮੈਂ ਉਹ ਵੀ ਤਰੀਕਾ ਦੱਸ ਦਿੰਦਾ, ਹਨਾ। ਛਾਤੀ ਹੈਗੀ 37 38, 19 ਦੂਣਾ 38, 21 ਮੋਢਾ ਬਣਦਾ ਉਹਨਾਂ ਦਾ ਜੀ। 38 ਛਾਤੀ ਹੁੰਦੀ, ਆਪਾਂ ਪਾ ਲਿਆ 20.5। ਛਾਤੀ ਦਾ ਅੱਧ ਕਰਕੇ ਉਹ 'ਚ 2 ਇੰਚ ਪਾ ਦਿਆ ਕਰੋ, ਮੋਢਾ ਬਿਲਕੁਲ ਤੁਹਾਡਾ ਸਹੀ ਆਊ, ਨਾ ਖੁੱਲ੍ਹਾ ਨਾ ਭੀੜਾ। ਸੂਤ ਕੇ ਇੱਥੋਂ ਛੱਡ ਕੇ ਬਾਂਹ ਹੈਗੀ ਭਰਾ ਦੀ 23 ਇੰਚ, ਇੱਥੋਂ 23 ਆਪਾਂ ਰੱਖਾਂਗੇ 22। ਬਾਂਹ ਫਿਟਿੰਗ ਵਾਲੀ ਆ, ਮੂਹਰੋਂ ਰੱਖਾਂਗੇ 5.5। ਇਹ ਚੀਜ਼ਾਂ ਦਾ ਖਾਸ ਖਿਆਲ ਰੱਖਿਆ ਕਰੋ।
ਵੀ ਸਾਰਿਆਂ ਦੇ 5.5 ਨਹੀਂ ਰੱਖਣਾ, ਕੂਹਣੀ ਜ਼ਰੂਰੀ ਆ। 13.5, 14.5। ਕੱਲ੍ਹ ਵੀ ਇੱਕ ਭਰਾ ਦਾ ਸ਼ਾਇਦ ਭੈਣ ਦਾ ਕਮੈਂਟ ਆ ਰਿਹਾ ਸੀਗਾ ਵੀ ਕੂਹਣੀ ਮਿਣਨੀ ਕਿਉਂ ਜ਼ਰੂਰੀ ਹੈ। ਕੂਹਣੀ ਮਿਣਨੀ ਤਾਂ ਬਹੁਤ ਜ਼ਰੂਰੀ ਹੈ ਭੈਣੋ। 22 22, ਕਿਉਂਕਿ ਇੱਥੋਂ ਨਹੀਂ ਤਾਂ ਬੋਰਾ ਬਣ ਜੂਗਾ, ਇੱਥੋਂ ਤੱਕ ਹੋ ਜੂਗਾ ਜੇ 15 ਰੱਖਦੀ ਆਪਾਂ, ਹਨਾ। ਜਿਵੇਂ ਮੰਨ ਕੇ ਚਲੋ ਆਹ ਕੂਹਣੀ ਆ, ਜਿਵੇਂ ਸਾਰੀ ਕੱਟਦੀ ਤਾਂ ਕੀ ਬਣ ਜੂ, ਤਾਂ ਕੂਹਣਾ ਹੀ ਬਣ ਜੂ ਕੂਹਣੀ ਥਾਂ 'ਤੇ, ਹਨਾ। ਆਹ ਦੇਖੋ ਮੈਂ ਤੁਹਾਨੂੰ ਦਿਖਾ ਦਿੰਦਾ ਕਿਵੇਂ। ਸੋਚ ਕਰੋ, ਆਪਾਂ ਇੱਥੋਂ ਰੱਖਿਆ ਫੀਤਾ, ਇੱਥੋਂ ਮਿਲ ਲਿਆ, ਸਾਰਾ ਕੱਪੜਾ ਵਿੱਚ ਹੀ ਆ ਜਾਊਗਾ, ਉਹ ਕੂਹਣੀ ਥਾਂ 'ਤੇ ਕੂਹਣਾ ਬਣ ਜੂਗਾ ਫਿਰ। ਤਾਂ ਕਰਕੇ ਨਿਸ਼ਾਨ ਲਾਇਆ ਕਰੋ ਕੂਹਣੀ ਮਿਣ ਕੇ ਪੂਰੀ ਪੂਰੀ, 1 ਇੰਚ ਵੱਧ ਰੱਖ ਲਿਆ ਕਰੋ। ਜਿਵੇਂ ਆ ਮੇਰੀ ਇੱਥੋਂ 13, ਤੁਸੀਂ 14 ਰੱਖਣੀ ਆ, 14 ਦੇ ਵਿੱਚ ਦਬਾ ਰੱਖਣਾ। ਮੈਂ ਉੱਥੇ ਬੋਲਿਆ ਸੀ ਮਾਰਜਨ, ਫਿਰ ਇੱਕ ਭੈਣ ਨੇ ਕਮੈਂਟ ਕੀਤਾ ਬਾਈ ਤੁਸੀਂ ਦਬਾ ਕੇ ਮਾਰਜਨ ਕਰ। ਭੈਣੋ ਜਿਹੜਾ ਆਪਾਂ ਆਹ ਕੱਪੜਾ ਛੱਡਦੇ ਹਾਂ ਇੰਨਾ, ਹਨਾ, ਸਿਉਣ ਮਾਰਨ ਦਾ, ਇਹਨੂੰ ਦਬਾ ਕਹਿੰਦੇ ਆ। ਇਸ ਕੱਪੜੇ ਨੂੰ ਏਰੀਏ ਦੇ ਹਿਸਾਬ ਨਾਲ ਬੋਲੀ ਦਾ ਫਰਕ ਪੈ ਜਾਂਦਾ। ਮੈਂ ਹਰ ਇੱਕ ਤੁਹਾਨੂੰ ਵੀਡੀਓ 'ਚ ਕਹਿਣਾ ਹੁੰਦਾ, ਕੋਈ ਮਾਝੇ ਵਾਲੇ ਸਾਈਡ ਵੇਂਦਾ, ਕੋਈ ਦੁਆਬੇ ਵਾਲੀ ਸਾਈਡ ਵੇਂਦਾ, ਕੋਈ ਰਾਜਸਥਾਨ 'ਚ, ਕੋਈ ਵੀਡੀਓ ਕਿਤੇ ਵੇਖਦਾ, ਹਨਾ। ਇਹ ਤਾਂ ਹੈ ਨਹੀਂ ਵੀ ਇੱਥੇ ਹੀ। ਅੱਜ ਇੱਕ ਭਰਾ ਦਾ ਪਾਕਿਸਤਾਨ ਤੋਂ ਮੈਸੇਜ ਆਇਆ, ਮੇਰਾ ਖਿਆਲ ਉਹਨੂੰ ਸਮਝ ਨਹੀਂ ਸੀ ਆ ਰਹੀ, ਫਿਰ ਮੈਂ ਉਹਨੂੰ ਦੱਸਿਆ, ਬੋਲ ਕੇ ਭੇਜਿਆ, ਹਨਾ, ਫਿਰ ਉਹਦੇ ਸਮਝ ਆ ਗਈ ਸਾਰੀ। ਲਓ ਜੀ, ਇੱਧਰੋਂ ਆਪਾਂ ਨੇ ਗਲਾਈ ਦੇ ਦੇਣੀ ਆ। ਬੰਦੇ ਦੇ ਹਿਸਾਬ ਨਾਲ ਗਲਾਈ ਪਾਇਆ ਕਰੋ, ਕਿਤੇ 3.5, ਕਿਤੇ 3.75, ਕਿਸੇ ਤੇ 4 ਇੰਚ, ਠੀਕ ਆ। ਇੱਧਰ ਆਪਾਂ ਇੱਕ ਵਾਰੀ ਟੱਕ ਦੇ ਲਾਂਗੇ, ਪਤਾ ਲੱਗਦਾ ਨਾ ਮੂਹਰਲਾ ਪਾਸਾ। ਛੋਟੇ ਪਣੇ ਵਾਲਾ ਕੱਪੜਾ ਸੀ ਆਪਣੇ ਕੋਲੇ। ਲਓ ਜੀ, ਹੁਣ ਆਪਾਂ ਬਾਂਹ ਜੇ ਪੁੱਠ ਸਿੱਧਾ ਹੋਵੇ ਫਿਰ ਆਪਾਂ ਬਾਂਹ ਇਸ ਤਰ੍ਹਾਂ ਨਹੀਂ ਕੱਟਣੀ, ਠੀਕ ਆ। ਫਿਰ ਬਾਂਹ ਆਪਾਂ ਐਂ ਨਹੀਂ ਕੱਟਣੀ, ਨਹੀਂ ਤਾਂ ਦੋਨੇ ਬਾਹਾਂ ਆਪਣੀਆਂ ਇੱਕ ਪਾਸੇ ਦੀਆਂ ਬਣ ਜਾਣਗੀਆਂ। ਇਹ ਚੀਜ਼ਾਂ ਨੂੰ ਕੰਨ ਖੋਲ੍ਹ ਕੇ ਸੁਣ ਲਿਆ ਕਰੋ, ਕਈ ਵਾਰੀ ਬਾਹਾਂ ਕੱਟਣ ਲੱਗ ਜਾਓ, ਕੱਪੜੇ ਪੁੱਠ ਸਿੱਧਾ ਹੋਵੇ, ਹਨਾ, ਫਿਰ ਆਪਣੇ ਦੋਨੇ ਬਾਹਾਂ ਹੀ ਇੱਕ ਪਾਸੇ ਬਣ ਜਾਣਗੀਆਂ। ਇਹ ਚੀਜ਼ ਦਾ ਖਾਸ ਖਿਆਲ ਰੱਖਣਾ। ਜਿਹੜੀ ਮੈਂ ਵੀਡੀਓ ਬਣਾਉਣਾ ਉਹ ਤਾਂਹੀਓ ਟਿਕਾ ਨਾਲ ਬਣਾਉਣਾ ਵੀ ਤੁਹਾਨੂੰ ਕਿਤੇ ਭੁਲੇਖਾ ਨਾ ਲੱਗ ਜੇ ਕਿਸੇ ਚੀਜ਼ ਦਾ, ਵੀ ਤੁਸੀਂ ਬਾਂਹ ਪੁੱਠ ਸਿੱਧ ਵਾਲੀ ਐਂ ਖੋਲ੍ਹ ਕੇ ਨਹੀਂ ਕੱਟਣੀ। ਬੇਸ਼ੱਕ ਦੀ ਆਪਾਂ ਨੂੰ ਉਹਦੇ ਵਿੱਚ ਜੋੜ ਪਾਉਣਾ ਪੈ ਜੇ, ਪਰ ਬਾਂਹ ਖੋਲ੍ਹ ਕੇ ਉਹਦੀ ਆਪਾਂ ਕੱਟ ਨਹੀਂ ਸਕਦੇ, ਨਹੀਂ ਜੋੜ ਪੈ ਜਾਊਗਾ। ਤਾਂ ਹੁਣ ਆਪਾਂ ਇਹਨੂੰ ਨਾਲ ਨਾਲ ਦੀ ਇਹਦੇ ਕੱਟਦੇ। ਲਓ ਜੀ, ਬਾਕੀ ਵੀਡੀਓ ਵਧੀਆ ਲੱਗਦੀ ਹੈ ਨਾ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਵੀ ਸਾਨੂੰ ਬਾਈ ਸਮਝ ਵੀ ਆਉਂਦੀ ਆ ਤੇ ਵਧੀਆ ਵੀ ਲੱਗਦੀ ਹੈ, ਹਨਾ। ਵਧੀਆ ਵਧੀਆ ਵੀਡੀਓ ਆਉਂਦੀਆਂ। ਜੇ ਕੋਈ ਸਿਲਾਈ ਸਿੱਖਣਾ ਚਾਹੁੰਦਾ ਤਾਂ ਵੀ ਕਮੈਂਟ ਕਰਿਆ ਕਰੋ ਵੀ ਬਾਈ ਸਿਲਾਈ ਦੀ ਪਾਇਆ ਕਰੋ ਵੀਡੀਓ, ਹਨਾ। ਕਮੈਂਟ ਕਰੋਗੇ ਤਾਂ ਫੇਰ ਹੀ ਹੋਊਗਾ ਸਾਰਾ ਕੁਛ। ਥੋੜ੍ਹਾ ਮੋਟਾ ਹੱਥ ਨੂੰ ਹਿਲਾ ਕੇ ਚਾਰ ਅੱਖਰ ਲਿਖ ਦਿਆ ਕਰੋ। ਜੇ ਕਿਸੇ ਮੇਰੇ ਭਰਾ ਨੂੰ ਲਿਖਣਾ ਨਹੀਂ ਆਉਂਦਾ ਤਾਂ ਉਹ ਕੁਛ ਹੋਰ ਚੀਜ਼ ਲਾ ਕੇ ਭੇਜ ਦਿਆ ਕਰੋ ਵੀ ਮੈਨੂੰ ਬਈ ਲਿਖਣਾ ਨਹੀਂ ਆਉਂਦਾ, ਹਨਾ, ਤਾਂ ਉਵੇਂ ਕਰ ਲਿਆ ਕਰੋ। ਬੱਚਿਆਂ ਤੋਂ ਲਿਖਾ ਲਿਆ ਕਰੋ ਤਾਂ ਵੀ ਕੋਈ ਦਿੱਕਤ ਨਹੀਂ। ਵੀਡੀਓ ਸ਼ੇਅਰ ਕਰਨੀ, ਕਿਸੇ ਨੂੰ ਨਹੀਂ ਆਉਂਦੀ ਉਹ ਸਿੱਖ ਲਿਆ ਕਰੋ, ਹਨਾ। ਆਹ ਲਓ, ਹੁਣ ਆਪਾਂ ਇੱਥੋਂ ਇੰਨਾ ਜਿਹੜਾ ਦਬਾ ਕਹਿੰਦੇ ਮਾਰਜਨ ਕਹਿੰਦੇ ਛੱਡ ਕੇ ਐ ਨਹੁੰ ਦੇ ਨਾਲ ਕਰੀਜ਼ ਪਾ ਲਿਆ ਕਰੋ। ਪੁੱਠੇ ਪਾਸੇ ਆਪਾਂ ਰੇਬ ਪਾਸੇ ਫੱਟੀਆਂ ਕੱਟਣੀਆਂ, ਇਹ ਗੱਲ ਯਾਦ ਰੱਖਣੀ ਆ। ਆਹ ਦੋ ਪਾਸੇ ਨਾ ਰੇਬ ਆ ਬਿਲਕੁਲ, ਇੱਧਰ ਫੱਟੀਆਂ ਕੱਟਣੀਆਂ।
ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਵਾਂ ਕੱਟ ਕੇ ਇੱਕ ਚੀਜ਼ ਹੋਰ। ਇਹ ਸਾਰੀਆਂ ਨਿੱਕੀਆਂ ਨਿੱਕੀਆਂ ਜਿਹੀਆਂ ਚੀਜ਼ਾਂ ਨਾ ਤੁਹਾਡੇ ਕੰਮ ਆਉਣ ਵਾਲੀਆਂ। ਜੇ ਆਹ ਪਾਸੇ ਆਪਾਂ ਰੇਬ ਨਾਲ ਨਾ ਕੱਟੀਆਂ, ਜਿਵੇਂ ਆਹ ਦੇਖੋ ਮੇਰਾ ਬਟਨ ਐਂ ਬੰਦ ਹੁੰਦਾ, ਫਿਰ ਮੇਰਾ ਬਟਨ ਐਂ ਬੰਦ ਹੋਊ, ਪੁੱਠਾ ਹੋ ਜੂ ਬਾਂਹ, ਧਿਆਨ ਰੱਖਣਾ ਇਹ ਚੀਜ਼ ਦਾ, ਠੀਕ ਆ। ਹੁਣ ਆਪਾਂ ਦੋ ਲੜ ਚੱਕਾਂਗੇ ਮੂਹਰਲੇ, ਆਹ ਪਾਸਾ ਆਪਣਾ ਮੂਹਰਲਾ ਆ ਗਿਆ, ਇੱਥੇ ਗਲਾਈ ਦੇਵਾਂਗੇ ਇਹ ਇਸ ਤਰ੍ਹਾਂ, ਠੀਕ ਆ ਜੀ। ਬਿਲਕੁਲ ਧਿਆਨ ਦੇਣਾ, ਇੱਥੇ ਟੱਕ ਲਾਵਾਂਗੇ, ਇੱਕ ਟੱਕ ਆਪਾਂ ਲਾਵਾਂਗੇ ਇੱਥੇ। ਲਓ, ਇਸੇ ਤਰ੍ਹਾਂ ਹੀ ਹੁਣ ਆਪਾਂ ਦਾ ਤੀਰਾ ਰਹਿ ਗਿਆ, ਤੀਰੇ ਨੂੰ ਕੱਟਾਂਗੇ। ਕੱਪੜਾ ਦੇਖ ਲਿਆ ਕਰੋ ਪਹਿਲਾਂ, ਵਿਉਂਤ ਲਿਆ ਕਰੋ ਵੀ ਕਿੱਥੇ ਕਾਲਰ ਚੇਪਣਾ ਤੇ ਕਿੱਥੋਂ ਕੀ ਕੱਢਣਾ, ਹਨਾ। ਲਓ, ਹੁਣ ਆਪਾਂ ਇਹਦਾ ਇੱਥੋਂ ਤੀਰਾ ਨਿਕਲ ਆਊਗਾ। ਜੇ ਕੋਈ ਭਰਾ ਜਾਂ ਭੈਣ ਮੇਰੀ ਪੇਸਟਿੰਗ ਨਹੀਂ ਕਰਨੀ ਆਉਂਦੀ, ਕੱਪੜਾ ਬਚਾਉਣਾ ਨਹੀਂ ਆਉਂਦਾ ਕਿੱਥੋਂ ਨਿਕਲਦਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਾਨੂੰ ਜ਼ਰੂਰ ਦੱਸੇ। ਆਪਾਂ ਪੇਸਟਿੰਗ ਵਾਲੀ ਵੀਡੀਓ ਪਾ ਦਿਆਂਗੇ ਟਿਕਾ ਕੇ ਵਧੀਆ। ਡਬਲ ਪਾਕਟ ਕਿਵੇਂ ਕਰਨੀ ਆ, ਦੋ ਜੇਬਾਂ ਕਿਵੇਂ ਲਾਉਣੀਆਂ, ਹਨਾ। ਅੰਗਰੇਜ਼ੀ ਮਾੜੀ ਮੋਟੀ ਮੈਂ ਸਿੱਖ ਜਾਣਾ ਤੁਹਾਨੂੰ ਦੇਖ ਦੇਖ ਕੇ। ਡਬਲ ਪਾਕਟ ਕਹਿੰਦੇ ਦੋ ਜੇਬਾਂ ਨੇ, 17 ਤੇ 2 19। ਲਓ ਜੀ, ਆਪਾਂ 2 ਇੰਚ ਵੱਧ ਰੱਖ ਲਿਆ ਕੱਪੜਾ ਤੀਰੇ ਦਾ, ਇਸ ਨੂੰ ਵਿਚਾਲੋਂ ਕੱਟ ਲੈਂਦੇ ਆਪਾਂ ਹੁਣ, ਠੀਕ ਆ। ਪਠਾਨੀ ਸੂਟ ਆ ਜਿਹੜਾ ਆਪਾਂ ਕੱਟ ਰਹੇ ਹਾਂ, ਕੁੜਤਾ ਪਜਾਮਾ ਇਹ ਪਠਾਨੀ ਆ। ਦੋਨੇ ਪਾਸੇ ਜੇਬਾਂ, ਢੱਕਣ, ਸ਼ੋਲਡਰ, ਗੀਜਾ, ਪਜਾਮੇ, ਜੇਬਾਂ, ਕਾਫੀ ਜੇਬਾਂ ਹੋ ਗਈਆਂ ਨੇ। ਲਓ ਜੀ, ਤੀਰਾ ਹੈਗਾ 17, ਆਪਾਂ ਰੱਖਾਂਗੇ 18। ਇੱਧਰੋਂ ਰੱਖਣਾ ਆਪਾਂ ਨੇ 4 ਤੋਂ ਮਰਦਾ ਜਿਹਾ ਰੱਖ ਲਾਂਗੇ, ਇੱਥੋਂ 5, ਇੱਧਰੋਂ 2.5, ਇੱਧਰੋਂ 3.5, 3.75, ਠੀਕ ਹੈ। ਯਾਦ ਰੱਖਿਓ, ਜਦੋਂ ਕੱਪੜਾ ਕੱਟਦੇ ਹੋ ਇੱਕ ਵਾਰੀ ਵੀਡੀਓ ਤੇ ਨਿਗਾਹ ਮਾਰ ਲਿਆ ਕਰੋ ਸਾਰੇ ਤੇ ਟਿਕਾ ਕੇ ਵੀ ਕਿੱਥੋਂ ਕਿਵੇਂ ਕਿਵੇਂ ਰੱਖਿਆ ਸੀ, ਹਨਾ, ਤਾਂ ਕਿ ਤੁਹਾਨੂੰ ਦਿੱਕਤ ਨਾ ਆਵੇ ਕੱਟਣ ਵੇਲੇ। ਲਓ ਜੀ, ਇੱਥੋਂ ਆਪਾਂ ਗਲਾਈ ਦੇਵਾਂਗੇ ਹਲਕੀ ਜਿਹੀ, ਇੱਕ ਟੱਕ ਆਪਾਂ ਇੱਥੇ ਲਾਵਾਂਗੇ। ਇੱਧਰੋਂ ਆਪਾਂ ਨੇ ਸੂਤ 1.5 ਸੂਤ ਚੱਕਣਾ ਸਾਈਡ ਤੋਂ, ਠੀਕ ਆ। ਇੱਥੇ ਨੰਬਰ ਪਾਵਾਂਗੇ ਆਪਾਂ ਸਿੱਧੇ ਪਾਸੇ। ਮੈਂ ਹਮੇਸ਼ਾ ਕੁੜਤੇ ਨੂੰ ਪੁੱਠਾ ਹੀ ਕੱਟਦਾ ਹੁੰਦਾ, ਇਹ ਤੁਸੀਂ ਵੀ ਚੀਜ਼ ਇਹੀ ਕਰਨੀ ਆ ਵੀ ਕੁੜਤੇ ਨੂੰ ਪੁੱਠਾ ਕਰਕੇ ਕੱਟਿਆ ਕਰੋ ਕੱਪੜੇ ਨੂੰ, ਤਾਂ ਕਿ ਨਿਸ਼ਾਨ ਵਗੈਰਾ ਜੇ ਕੋਈ ਲੱਗ ਵੀ ਜਾਵੇ ਚਾਕ ਤਾਂ ਅੰਦਰ ਹੀ ਸਾਈਡ ਆ ਜਾਏ। 14 ਆਹ 1134 ਨੰਬਰ ਆਪਣਾ, ਠੀਕ ਆ, ਇੱਥੇ ਪਾਵਾਂਗੇ। ਹੁਣ ਕੀ ਕਰਨਾ ਆਪਾਂ, ਤੀਰੇ ਨੂੰ ਕੱਟ ਕੇ ਸਿੱਟਣਾ ਨਹੀਂ, ਚੈੱਕ ਕਰਨਾ ਵੀ ਆਪਣੇ ਕਿਤੇ ਕੋਈ ਫਰਕ ਸ਼ਰਕ ਤਾਂ ਨਹੀਂ। ਆਜੋ ਮੈਂ ਤੁਹਾਨੂੰ ਦੱਸਾਂ ਵੀ ਕਿਵੇਂ ਚੈੱਕ ਕਰਨਾ। ਹੁਣ ਜਿਹੜੇ ਮੇਰੇ ਭਰਾ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਦੁਬਾਰੇ ਦੁਬਾਰੇ ਕਹੀ ਜਾਂਦਾ, ਫਿਰ ਹੀ ਕੱਲ੍ਹ ਨੂੰ ਤੜਕੇ ਵੀਡੀਓ ਨਵੀਂ ਤੁਹਾਡੇ ਕੋਲੇ ਆਊਗੀ, ਨਹੀਂ ਨਹੀਂ ਆਉਂਦੀ ਫਿਰ। ਜਦੋਂ ਆਪਾਂ ਸਬਸਕ੍ਰਾਈਬ ਕਰਕੇ ਘੰਟੀ ਨਹੀਂ ਨਾ ਵਜਾਉਂਦੇ, ਵੀਡੀਓ ਨਵੀਂ ਨਹੀਂ ਆਉਂਦੀ, ਉਹ ਫਿਰ ਆਪੇ ਇਹ ਤਾਂ ਚੱਲਦੀ ਫਿਰਦੀ ਕੁਦਰਤੀ ਤੁਹਾਡੇ ਕੋਲੇ ਆ ਗਈ। ਲਓ ਜੀ, ਆਪਾਂ ਇਹਦਾ ਦਬਾਅ ਇੱਥੇ ਕਰ ਲਿਆ ਪੂਰਾ ਜਿੰਨਾ ਸਿਉਣ ਚ ਆਊ। ਇੱਥੋਂ ਇਸ ਤਰ੍ਹਾਂ ਹੀ ਵਿਛਾ ਲਿਆ ਕਰੋ। ਹੁਣ ਇਹਨੂੰ ਮੋੜ ਕੇ ਦੇਖੋ, ਹਾਂਜੀ, ਠੀਕ ਆ। ਇੰਨਾ ਹਜੇ ਵੀ ਇਹ ਵੱਧ ਆ ਆਪਣਾ, ਠੀਕ ਆ, ਆਹ ਪੱਲਾ ਇਹਨੂੰ ਆਪਾਂ ਕੱਟਾਂਗੇ ਤਾਂ ਕਿ ਮੂਹਰੇ ਵਾਲ ਛਲ ਨਾ ਪੈਣ। ਇਹ ਸਾਰੀਆਂ ਭੈਣਾਂ ਨੇ, ਸਾਰਿਆਂ ਭਰਾਵਾਂ ਨੇ ਚੈੱਕ ਕਰਨਾ ਇਹ ਚੀਜ਼। ਆਹ ਚੀਜ਼ ਆ ਗਈ, ਵਾਲ ਇੱਥੇ ਪੈਣਗੇ ਬਾਹਲੇ। ਆਹ ਦੇਖੋ, ਮੇਰੇ ਹੁਣ ਐ ਸਿੱਧਾ ਖੜੇ ਦੇ ਵਾਲ ਨਹੀਂ ਪੈਂਦੇ, ਨਹੀਂ ਪਰ ਇੱਥੇ ਵੱਡੇ ਵੱਡੇ ਵਾਲ ਪੈਣ ਲੱਗ ਜਾਂਦੇ ਆ। ਆਪਾਂ ਆਮ ਹੀ ਦੇਖਦੇ ਹਾਂ ਕਿਤੇ ਹਨਾ ਬੰਦਿਆਂ ਦੀ। ਆਹ ਇੱਥੋਂ ਸੂਤਕ ਨਾਲ ਹੀ ਫਰਕ ਪੈ ਜਾਂਦਾ। ਮੈਂ ਕੰਮ ਦੀ ਜ਼ਿਆਦਾ ਬਰੀਕੀ ਜਾਂਦਾ, ਤੁਸੀਂ ਬਰੀਕੀ ਜਾਇਆ ਕਰੋ ਤਾਂ ਕਿ ਤੁਹਾਨੂੰ ਕੰਮ ਦੀ ਦਿੱਕਤ ਨਾ ਆਵੇ, ਕੰਮ ਵਾਧੂ ਆਵੇ ਦੁਕਾਨ ਤੇ। ਲਓ ਹੁਣ ਆਪਾਂ ਇੱਕ ਵਾਰੀ ਫਿਰ ਚੈੱਕ ਕਰ ਲਈਏ। ਮੋਢੇ ਮਾਢੇ ਦਾ ਧਿਆਨ ਰੱਖਿਆ ਕਰੋ ਵੀ ਬਾਹਲਾ ਵੱਡਾ ਨਹੀਂ ਕਰਨਾ ਆਪਾਂ ਨੇ। ਕੁੜਤੇ ਦਾ ਮੋਢਾ ਨਹੀਂ ਢਿੱਲਾ ਛੱਡਣਾ, ਬਾਂਹ ਦਾ ਜਿੰਨਾ ਮਰਜ਼ੀ ਢਿੱਲਾ ਛੱਡ ਦਿਆ ਕਰੋ। ਯਾਨੀ ਕਿ ਆਹ ਕੱਪੜਾ ਆਪਾਂ ਨੇ ਢਿੱਲਾ ਨਹੀਂ ਛੱਡਣਾ, ਠੀਕ ਆ। ਬਾਹਾਂ ਵਾਲਾ ਜਿੰਨਾ ਮਰਜ਼ੀ ਢਿੱਲਾ ਛੱਡ ਕੇ ਚੜਾ ਦਿਆ ਕਰੋ। ਲਓ ਆਪਣਾ ਕੁੜਤਾ ਪਜਾਮਾ ਹੀ ਕੱਟਿਆ ਗਿਆ। ਤੇ ਬਾਕੀ ਜੇ ਕਿਸੇ ਨੂੰ ਕੋਈ ਨਾ ਚੀਜ਼ ਸਮਝ ਆਈ ਹੋਵੇ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਸਕਦੇ ਹੋ, ਠੀਕ ਆ। YouTube ਵਾਲੇ 'ਤੇ ਜਾ ਕੇ ਕਮੈਂਟ ਕਰਨਾ, ਨਾ ਕਿ WhatsApp ਵਾਲੇ 'ਚ। WhatsApp ਵਾਲਿਆਂ ਦਾ ਮੈਂ ਜਵਾਬ ਨਹੀਂ ਦਿੰਦਾ, ਤਾਂ YouTube ਵਾਲੇ 'ਤੇ ਜਾ ਕੇ ਕਮੈਂਟ ਕਰਨਾ, ਉੱਥੇ ਤੁਹਾਨੂੰ ਸਾਰੇ ਜਵਾਬ ਮਿਲਣਗੇ। ਭਾਵੇਂ ਮੈਨੂੰ ਸ਼ਾਮ ਨੂੰ ਘੰਟਾ ਲੱਗੇ, ਭਾਵੇਂ ਲੱਗਣ 2 ਘੰਟੇ। ਜੇ ਕੋਈ ਭੈਣ ਜਾਂ ਮੇਰਾ ਭਰਾ ਸਿਲਾਈ ਦੀ ਵੀਡੀਓ ਦੇਖਣੀ ਚਾਹੁੰਦਾ ਤਾਂ ਉਹ ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ, ਫਿਰ ਆਹੀ ਆਪਾਂ ਸਿਲਾਈ ਦੀ ਵੀਡੀਓ ਪਾਵਾਂਗੇ। ਜੇ ਤੁਹਾਨੂੰ ਕੰਮ ਆਉਂਦਾ ਤਾਂ ਗੱਲ ਵੱਖਰੀ ਹੈ ਹਨਾ। ਬਾਕੀ ਜਿਹੜੀਆਂ ਚੀਜ਼ਾਂ ਵਧੀਆ ਲੱਗੀਆਂ ਉਹ ਚੱਕ ਲਿਓ ਤੇ ਜਿਹੜੀ ਵਧੀਆ ਨਹੀਂ ਲੱਗੀ ਉਹਨੂੰ ਛੱਡ ਦਿਓ ਹਨਾ। ਬਾਕੀ ਚੀਜ਼ਾਂ ਆਪਦੇ ਹਿਸਾਬ ਨਾਲ ਕਰ ਲਿਆ ਕਰੋ, ਜਿਹੜੀ ਚੀਜ਼ ਸਾਡੀ ਵਧੀਆ ਲੱਗਦੀ ਆ ਉਹ ਚੀਜ਼ ਤੁਸੀਂ ਅਪਣਾ ਲਿਆ ਕਰੋ, ਬਾਕੀ ਛੱਡ ਦਿਆ ਕਰੋ। ਅਗਲੀ ਵੀਡੀਓ ਕਿਹੋ ਜਿਹੇ ਟੌਪਿਕ ਤੇ ਦੇਖਣੀ ਚਾਹੁੰਦੇ ਉਹ ਵੀ ਸਾਨੂੰ ਦੱਸਿਆ ਕਰੋ। ਪੇਸਟਿੰਗ ਕਰਨੀ ਨਹੀਂ ਆਉਂਦੀ ਜਾਂ ਜੇਬ ਗੋਲ ਜੇ ਮੇਰੇ ਕੀਤੀ ਹੋਈ ਨੇੜੇ ਕਰਕੇ ਦਿਖਾ, ਆ ਜੇਬ ਵੀ ਕਿਵੇਂ ਗੋਲ ਕਰਦੇ ਆ ਹਨਾ, ਕਮੈਂਟ ਬਾਕਸ ਦੇ ਵਿੱਚ ਆਇਓ, ਕਮੈਂਟ ਕਰਿਓ ਤਾਂ ਤੁਹਾਨੂੰ ਜੇਬ ਦੇ ਫਰਮੇ ਦਿਖਾ ਦਿਆਂਗੇ, ਨਾਲੇ ਤੁਹਾਨੂੰ ਨਾਲੇ ਜੇਬ ਗੋਲ ਕਰਨੀ ਦੱਸ ਦਾਂਗੇ। ਮਿਲਦੇ ਆ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ, ਦਿਓ ਇਜਾਜ਼ਤ, ਤਦ ਤੱਕ ਧੰਨਵਾਦ। ਠੀਕ ਹੈ ਜੀ।